ਦੀ ਆਪ ਸਭ ਦਾ ਸਵਾਗਤ ਹੈ ਤੇ ਸਭ ਤੋਂ ਪਹਿਲਾਂ ਅੱਜ ਦੇ ਮਹਾਪਰਵ ਦੀਆਂ ਮਹਾਸ਼ਿਵ ਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ ਭੋਲੇ ਸ਼ੰਕਰ ਆਪ ਸਭ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖਣ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਵਿਸ਼ਾ ਹੈ ਜਿਹੜਾ ਮੁੱਦਾ ਹੈ ਉਹ ਬਹੁਤ ਹੀ ਗੰਭੀਰ ਹੈ ਸੈਂਟਰਲ ਬੋਰਡ ਆਫ ਸੈਂਡਰੀ এডুকেਸ਼ਨ ਦੇ ਵੱਲੋਂ CBSE ਜੋ ਦੇਸ਼ ਦਾ ਇੱਕ ਪ੍ਰਮੁੱਖ ਬੋਰਡ ਹੈ ਜਿਸ ਦੇ ਵਿੱਚ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਬੱਚੇ 10ਵੀਂ ਤੇ 12ਵੀਂ ਜਮਾਤ ਦੇ ਇਮਤਿਹਾਨ ਦਿੰਦੇ ਆ ਸਾਰਾ 커ਰੀਕुलम ਡਿਸਾਈਡ ਹੁੰਦਾ ਉਸ ਦੇ ਵੱਲੋਂ ਕੱਲੋ ਇੱਕ ਨਵੀਂ ਕੱਲ ਬੀਤੀ ਕੱਲ ਇੱਕ ਨਵੀਂ ਡਰਾਫਟ ਐਗਜ਼ਾਮੀਨੇਸ਼ਨ ਪਾਲਿਸੀ ਆਪਣੀ ਵੈਬਸਾਈਟ ਤੇ ਪਾਈ ਗਈ ਜਿਸ ਦੇ ਵਿੱਚ ਉਨ੍ਹਾਂ ਨੇ 9 ਤਰੀਕ ਤੱਕ ਸਟੇਕ ਹোলਡਰਸ ਤੋਂ رائے ਮੰਗੀ ਹੈ ਪਰ ਜਿਹੜਾ ਡਰਾਫਟ ਹੈ ਉਹ ਬਹੁਤ ਹੀ ਸੀਰੀਅਸ ਹੈ ਅਤੇ ਇਕ ਸੋਚੀ ਸਮਝੀ ਵੈਲ ਪਲਾਨਡ ਕਾਂਸਪੀਰੇਸੀ ਅਗੇਂਸਟ ਪੰਜਾਬ ਪੰਜਾਬੀ ਤੇ ਪੰਜਾਬੀਅਤ ਇਹ ਗੱਲ ਮੈਂ ਬੜੇ ਤੱਥਾਂ ਦੇ ਨਾਲ ਕਹਿ ਰਿਹਾ ਆ ਮੇਰੇ ਹੱਥ ਦੇ ਵਿੱਚ ਉਹ ਪੂਰਾ ਡਰਾਫਟ ਹੈ 11 ਪੰਨਿਆਂ ਦਾ ਡਰਾਫਟ ਹੈ CBSE ਦੀ ਵੈਬਸਾਈਟ ਦੇ ਉੱਤੇ ਇਹ ਅਵੇਲੇਬਲ ਹੈ ਇਸ ਦੇ ਵਿੱਚ ਕੀ ਕਰਨ ਜਾ ਰਹੀ ਹੈ CBSE CBSE ਇਹ ਕਹਿੰਦੀ ਹੈ ਕਿ ਅਸੀਂ ਹੁਣ 10ਵੀਂ ਕਲਾਸ ਦੇ ਇਗਜ਼ਾਮ ਸਾਲ 'ਚ ਦੋ ਵਾਰੀ ਲਿਆ ਕਰਾਂਗੇ ਇੱਕ ਇਗਜ਼ਾਮ 15 ਫਰਵਰੀ ਤੋਂ ਬਾਅਦ ਸ਼ੁਰੂ ਹੋ ਜਾਣਗੇ ਤੇ ਇੱਕ ਅਸੀਂ ਮਈ ਜੂਨ 'ਚ ਲਿਆ ਕਰਾਂਗੇ ਬੱਚੇ ਦੀ ਇੱਛਾ ਹੈ ਬੱਚਾ ਪਹਿਲੇ ਇਗਜ਼ਾਮ 'ਚ ਹੀ ਪਾਸ ਹੋ ਜਾਂਦਾ ਤਾਂ ਦੂਜਾ ਨਾ ਦੇ ਪਰ ਦੋਨਾਂ ਦੇ ਵਿੱਚੋਂ ਜਿਹਦੇ 'ਚ ਬੈਸਟ ਰਿਜ਼ਲਟ ਹੋਊਗਾ ਉਸ ਨੂੰ ਰੱਖ ਸਕਦਾ ਤੇ ਅਗਰ ਬੱਚਾ ਦੋਨਾਂ 'ਚ ਫੇਲ ਹੁੰਦਾ ਤਾਂ ਉਹਨੂੰ ਦੁਬਾਰਾ ਕਲਾਸ ਉਹ ਕਰਨੀ ਪਊਗੀ ਪਰ ਇਸ ਦੇ ਵਿੱਚ ਇੱਕ ਬੜੀ ਜਰੂਤੂਸਿਸ ਨੂੰ ਮੈਂ ਕਿਉਂਕਿ ਵਕੀਲ ਵੀ ਹਾਂ ਤੇ ਜਦੋਂ ਇਸ ਨੂੰ ਮੈਂ ਡਿਟੇਲ ਚ ਪੜਿਆ ਤਾਂ ਇੱਕ ਬੜਾ ਹੀ ਸ਼ੌਕਿੰਗ ਤੱਥ ਹੈ ਜਿਹੜਾ ਉਹ ਸਾਹਮਣੇ ਆਇਆ ਉਹ ਹੀ ਹੈ ਮੈਗਜ਼ੈਕਟ ਜੇ ਅਗਰ ਤੁਹਾਨੂੰ ਇਸ ਦੇ ਪੇਜ 3 ਤੇ ਆ ਜੀਏ ਇਹ ਕਹਿੰਦਾ ਹੈ ਹਾਈਲਾਈਟਸ ਆਫ ਦਾ ਪ੍ਰੋਪੋਜ਼ਡ ਸਕੀਮ ਕਲਾਸ 10 ਐਂਡ ਕਲਾਸ 12 ਐਗਜ਼ਾਮੀਨੇਸ਼ਨਸ ਵਿਲ ਬਿਗਨ ਔਨ ਦਾ ਫਰਸਟ ਟਿਊਜ਼ਡੇ ਆਫਟਰ 15th ਫੈਬਰੂਰੀ It is expected that in class 10 in 2026 about 26.60 lakhs, 36 lakh and in class 12 about B lakh, 20 lakh students will appear in the examination. Both the examinations will be conducted on the full current syllabus and the textbooks. Number four, AI A. Gambi except science, maths, social science, Hindi, English. आता हो गए मेन सब्जेक्ट्स मैं दोबारा रिपीट कर रहा एक्सेप्ट साइंस, मैथ्स, सोशल साइंस, हिंदी इंग्लिश मेन सब्जेक्ट्स रेस्ट ऑफ द सब्जेक्ट्स आर ग्रुपड इन द फॉलोइंग मैनर मैनर ए आर रीजनल एंड अ फॉरेन लैंग्वेज इन वन ग्रुप एंड सेकंड रेस्ट ऑफ द सब्जेक्ट्स एक जेड़ा रीजनल लैंग्वेज है एक फॉरेन लैंग्वेज वो एक ग्रुप हो गया ਕਿ ਬਾਕੀ ਸਾਰੇ ਅਲੱਗ ਗਰੁੱਪ ਹੁਣ ਜਿਹੜੇ ਬਾਕੀ ਸਾਰੇ ਐ ਉਹ ਮੋਸਟਲੀ ਵੋਕੇਸ਼ਨਲ ਐ ਬੈਂਕਿੰਗ ਐਂਡ ਅਕਾਊਂਟੈਂਸੀ ਹੈਲਥ ਵੈਲਨੈਸ ਬਿਊਟੀ ਵੈਲਨੈਸ ਉਹ ਸਾਰੇ ਜਿਹੜੇ ਐ ਉਹ ਵੋਕੇਸ਼ਨਲ ਨੇ ਭਾਵੇਂ ਐ ਕਿ ਹੁਣ ਪੰਜਾਬੀ ਮੇਨ ਸਬਜੈਕਟ ਹੀ ਨਹੀਂ ਐ ਮੇਨ ਸਬਜੈਕਟ ਕਿਹੜੇ ਐ ਸਾਇੰਸ ਮੈਥ ਸੋਸ਼ਲ ਸਾਇੰਸ ਇੰਗਲਿਸ਼ ਤੇ ਹਿੰਦੀ ਹੁਣ ਇਹਨਾਂ ਦਾ ਕੀ ਹੋਊਗਾ ਇਹਨਾਂ ਦਾ ਐਗਜ਼ਾਮ ਪ੍ਰੋਪਰ ਹੋਇਆ ਕਰੂਗਾ ਜਿਵੇਂ ਹੁੰਦਾ ਡੇਡ ਸ਼ੀਟ ਆਊਗੀ ਕਿ 18 ਫਰਵਰੀ ਨੂੰ ਮੈਥ ਦਾ ਇਮਤਿਹਾਨ ਹੈ 21 ਫਰਵਰੀ ਨੂੰ ਇੰਗਲਿਸ਼ ਦਾ ਫੋਰ ਐਗਜ਼ਾਮਪਲ ਐਦਾਂ ਪੂਰਾ ਦਿਨ ਹੋਊਗਾ ਦੋ ਛੁੱਟੀਆਂ ਮਿਲਣਗੀਆਂ ਪਰ ਜਿਹੜਾ ਗਰੁੱਪ ਬਣਾ ਦਿੱਤਾ ਰੀਜਨਲ ਤੇ ਫੋਰਨ ਲੈਂਗੁਏਜ ਦਾ ਉਹਦਾ ਐਗਜ਼ਾਮ ਇੱਕੋ ਦਿਨ 'ਚ ਹੋ ਜਾਇਆ ਕਰੂਗਾ ਭਾਵੇਂ ਪੰਜਾਬੀ ਦੇ ਨਾਲ ਤੁਸੀਂ ਜੇ ਚਾਈਨੀਜ਼ ਪੜ੍ਹਨੀ ਹੈ ਤਾਂ ਇੱਕੋ ਦਿਨ ਦੇ ਵਿੱਚ ਚਾਈਨੀਜ਼ ਦਾ ਵੀ ਪੇਪਰ ਦੇ ਦਿਓ ਤੇ ਪੰਜਾਬੀ ਦਾ ਵੀ ਦੇ ਦਿਓ ਮਤਲਬ ਤੁਸੀਂ ਜਿਹੜੀ ਤੁਹਾਡੀ ਮੇਨ ਰੀਜਨਲ ਲੈਂਗੁਏਜ ਹੈ ਉਸ ਨੂੰ ਖਤਮ ਕਰ ਦਿੱਤਾ ਫੋਰਨ ਲੈਂਗੁਏਜ ਦਾ ਸਮਝ ਆਂਦਾ ਹੈ। ਛੁਕਲੇ ਜਦੋਂ ਆਪਾਂ ਗੱਲ ਕਰਦੇ ਦਸਵੀਂ ਦੇ ਇਮਤਿਹਾਨ ਦੀ ਗੱਲ ਹੈ। ਇੱਥੇ ਲੈਂਗੁਏਜ ਸਿਰਫ ਲੈਂਗੁਏਜ ਨਹੀਂ ਰਹਿੰਦੀ। ਇਸ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸੱਭਿਆਚਾਰ, ਤੁਹਾਡੀ ਹਿਸਟਰੀ, ਤੁਹਾਡਾ ਕਲਚਰ, ਤੁਹਾਡਾ ਕਾਮ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਤੁਹਾਡਾ ਗੁਰਮੁਖ ਇਤਿਹਾਸ, ਤੁਹਾਡਾ ਸੱਭਿਆਚਾਰ ਉਹ ਸਭ ਕੁਝ ਕਿੱਥੇ ਗਿਆ? ਇਹ ਤੇ ਇਸ ਨੂੰ ਉਹ ਕਰਤਾ। ਉਸ ਤੋਂ ਬਾਅਦ ਇਹ ਤਾਂ ਪਹਿਲੀ ਗਲਤੀ ਹੈ। ਜਿਹੜੀ ਇਸ ਦੇ ਵਿੱਚ ਸਾਫ਼ ਦੱਸਦੇ ਕਿਵੇਂ ਪੰਜਾਬੀ ਦਾ ਤੇ ਕਿਵੇਂ ਜਿਹੜੀਆਂ ਸਾਡੀਆਂ ਲੈਂਗੁਏਜਸ ਨੇ ਉਸ ਦਾ গলা ਘੁੱਟਣ ਦੀ ਕੋਸ਼ਿਸ਼ ਹੈ ਉਸ ਨੂੰ ਮੇਨ ਸਬਜੈਕਟ ਚੋਂ ਖਤਮ ਕਰ ਦਿੱਤਾ ਇਹ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ ਤੁਸੀਂ ਕਹੋਗੇ ਸ਼ਾਇਦ ਆਪਣੇ ਵੱਲੋਂ ਪੰਜਵਾਂ ਪੁਆਇੰਟ ਉਹਦਾ ਕਹਿੰਦਾ ਐਗਜ਼ਾਮੀਨੇਸ਼ਨ ਆਫ ਸਾਇੰਸ ਮੈਥਸ ਸੋਸ਼ਲ ਸਾਇੰਸ ਹਿੰਦੀ ਐਂਡ ਇੰਗਲਿਸ਼ will be conducted on a fixed day as done currently ਜਿਵੇਂ ਹੁਣ ਹੁੰਦਾ ਆਮ ਤੌਰ ਤੇ ਇਮਤਿਹਾਨ ਹੋਣਗੇ ਐਗਜ਼ਾਮੀਨੇਸ਼ਨ ਆਫ ਰੀਜIONAL ਐਂਡ ਫੋਰਨ ਲੈਂਗੁਏਜ ਵਿਲ ਬੀ ਡਨ ਇਨ ਵਨ ਗੋ ਔਨ ਅ ਸਿੰਗਲ ਡੇ ਕੋਈ ਪਰਵਾਹੀ ਨਹੀਂ ਇੱਕੋ ਦਿਨ ਚ ਦੋਨੋਂ ਖਤਮ ਦਿਸ ਇਜ਼ ਇਟਸ ਵਰਡਿੰਗ ਆ ਕਰਨਾ ਚਾਹੁੰਦੀ ਹੈ ਸੀਬੀਐਸਸੀ ਆ ਕਰਨਾ ਚਾਹੁੰਦੀ ਹੈ ਭਾਜਪਾ ਪੰਜਾਬ ਦਾ ਪੰਜਾਬੀ ਦਾ ਸੱਭਿਆਚਾਰ ਸਾਡਾ ਕਲਚਰ ਸਾਡੀ ਹਿਸਟਰੀ ਸਾਡਾ ਇਤਿਹਾਸ ਤੇ ਦੁੱਖ ਇਸ ਗੱਲ ਦਾ ਮੈਂ ਬੜਾ ਇਹ ਇਸ ਗੱਲ ਦਾ ਦੁੱਖ ਹੈ ਕਿ ਇਹ ਉਹ ਪੰਜਾਬ ਹੈ ਜਿਨ ਸਾਡੇ ਇਸ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ ਉਸ ਤੋਂ ਬਾਅਦ ਹਰ ਰੋਜ਼ ਅਜਵੀ ਸਾਡੇ ਬਾਰਡਰਾਂ ਉੱਤੇ ਸਾਡੇ ਬੱਚੇ ਸ਼ਹੀਦ ਹੁੰਦੇ ਅਸੀਂ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ ਤੇ ਬੀਜੇਪੀ ਇਹ ਕਰਨਾ ਚਾਹੁੰਦੀ ਉਸ ਤੋਂ ਬਾਅਦ ਅੱਗੇ ਸੁਣੋ ਜੀ ਨੈਕਸਟ ਆਤਾ ਕਰਤਾ ਉਸ ਤੋਂ ਬਾਅਦ ਜਦੋਂ ਤੁਸੀਂ ਅੱਗੇ ਜਾਂਦੇ ਹੋ ਫਿਰ ਇਹ ਨਹੀਂ ਰੀਜਨਲ ਐਂਡ ਫੋਰਨ ਲੈਂਗੁਏਜਸ ਦੀ ਗਰੁੱਪਿੰਗ ਦਿੱਤੀ ਹੈ ਜਿਹੜਾ ਕੱਲ ਓਰੀਜਨਲ ਨੋਟੀਫਿਕੇਸ਼ਨ ਆਇਆ ਸੀ ਉਸ ਦੇ ਵਿੱਚੋਂ ਵੀ ਪੰਜਾਬੀ ਗਾਇਬ ਕਰਤੀ ਪਾਈਆਂ ਕਿਹੜੀਆਂ ਫੋਰਨ ਫੋਰਨ ਲੈਂਗੁਏਜਾਂ ਲਿਖਣੀ ਆ ਯਾਦ ਰਹਿ ਗਈਆਂ ਪਤਾ ਕਿਹੜੀਆਂ ਕਿਹੜੀਆਂ ਲਿਖੀਆਂ ਇਹਦੇ ਵਿੱਚ ਥਾਈ ਜਰਮਨ ਜਪਨੀਜ਼ ਫ੍ਰੈਂਚ ਪੰਜਾਬੀ ਲਿਖਣੀ ਭੁੱਲ ਗਏ ਕਹਿੰਦੇ ਅਸੀਂ ਸ਼ੇਮ ਔਨ ਦੈਮ ਇਹ ਹੀ ਨਹੀਂ ਤੁਸੀਂ ਅੱਗੇ ਇਹ ਤਾਂ ਜਦੋਂ ਅੱਜ ਮੈਡ ਟਵੀਟ ਕਿੰਨਾ ਵੀਡੀਓ ਪਾਈ ਤੁਹਾਡੇ ਸਭ ਦਾ ਸਾਰੇ মিডিਆ ਨੇ ਸਾਥ ਦਿੱਤਾ ਹੋਰ ਬਹੁਤ ਸਾਰੇ ਕਨਸਰਨਡ ਸਿਟੀਜ਼ਨਸ ਕਿਉਂਕਿ ਪੰਜਾਬੀ ਉਹ ਭਾਸ਼ਾ ਹੈ ਪੰਜਾਬੀ ਪੰਜਾਬ ਤੋਂ ਬੋਲੀ ਜਾਂਦੀ ਹੈ ਪਰ ਪੂਰੇ ਦੇਸ਼ ਦੇ ਵਿੱਚ ਜੰਮੂ ਕਸ਼ਮੀਰ ਹਿਮਾਚਲ ਹਰਿਆਣਾ ਰਾਜਸਥਾਨ ਉੱਤਰ ਪ੍ਰਦੇਸ਼ ਦਿੱਲੀ ਮੁੰਬਈ ਕੋਲਕਾਟਾ ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਇਧਰ ਨਹੀਂ ਪੰਜਾਬੀ ਬੋਲੀ ਜਾਂਦੀ ਹੈ ਇੰਨੀ ਇੰਪੋਰਟੈਂਟ ਭਾਸ਼ਾ ਨੂੰ ਜਿਹਦਾ ਕਲਚਰ ਇੰਨਾ ਮਹਾਨ ਹੋਵੇ ਜਿਹਦਾ ਇਤਿਹਾਸ ਇੰਨਾ ਮਹਾਨ ਹੋਵੇ ਉਸ ਨੂੰ ਲਿਖਣਾ ਭੁੱਲ ਜਾਂਦੇ ਨੇ ਇਹ ਗੱਲ ਮੈਂ ਨਹੀਂ ਪਤਾ ਕੌਣ ਕਹਿ ਰਹੇ ਉਸ ਤੋਂ ਬਾਅਦ ਹੀ ਨਹੀਂ ਆ ਜਿਹੜਾ ਲਿਖ ਕੇ ਦੇ ਦੇ ਤਾਂ ਕਿ ਆ ਸਾਡੀਆਂ ਹਾਂ ਬਾਚ ਪਤਾ ਹਾਂ ਅਸੀਂ ਪੰਜਾਬੀ ਲਿਖਣਾ ਭੁੱਲ ਗਏ ਸੀ ਰਸ਼ੀਅਨ ਲਿਖਣਾ ਭੁੱਲ ਗਏ ਸੀ ਨੇਪਾਲੀ ਉਹ ਪਾ ਦਿੱਤਾ ਥੈਨ ਬੀਜਪੀ ਦੀ ਆ ਟਵੀਟ ਕੀਤਾ ਉਹ ਨਹੀਂ ਜੀ ਘੰਟੇ ਡੇਢ ਘੰਟੇ ਪਹਿਲਾਂ ਇਹ ਕਹਿੰਦੇ ਆ ਮੈਂ ਪੜ੍ਹ ਕੇ ਸੁਣਾਉਂਦਾ ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੁਐਸਚਨ ਵਾਲੇ ਵਿਰੋਧੀਆਂ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ ਇੱਕ ਛੋਟੀ ਜਿਹੀ ਕਲੈਰੀਕਲ ਮਿਸਟੇਕ ਸ਼ੇਮ ਔਨ 뎀 ਬੀਜਪੀ ਪੰਜਾਬ ਆਪਣੇ ਅਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕਿ ਪੰਜਾਬੀ ਅਰ ਕੀ ਬਾਸ਼ਾ ਜੇ ਉਹ ਪੰਜਾਬ ਜਿਸ ਦੇਸ਼ ਦੇ ਲਈ ਇੰਨਾ ਕੁਝ ਕੀਤਾ ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਉਡਾ ਦਿੱਤਾ ਤੇ ਜਦੋਂ ਅਸੀਂ ਅਫੀਸ਼ੀਅਲ ਜਿਹੜੇ ਅਸੀਂ origional ਲੈਂਗੁਏਜ ਲਿਖ ਰਿਹਾ ਜਿੱਥੇ ਸਾਡੇ ਕੋਲ ਤੁਹਾਡੇ ਕਲੈਰੀਕਲ ਤੁਹਾਡੇ ਕਲਰਕਾਂ ਦੇ ਕੋਲ ਥਾਈ ਜਰਮਨ ਰਸ਼ੀਅਨ ਇਹ ਸਾਰੀ ਭਾਸ਼ਾਵਾਂ ਵਿੱਚ ਲਿਖਣ ਦਾ ਫਰਸਤ ਸੀ ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ ਇਟਸ ਅ ਕਲੈਰੀਕਲ ਮਿਸਟੇਕ ਇਹ ਪੰਜਾਬ ਪੰਜਾਬੀ ਦੇ ਜਜ਼ਬਾਤਾਂ ਦੇ ਨਾਲ ਖਲਵਾੜ ਉਸ ਤੋਂ ਬਾਅਦ ਹੋਰ ਜਿਹਨੂੰ ਕਹਿੰਦੇ ਨਾ ਜ਼ਖਮ ਕਰਕੇ ਚੀਰੇ ਲਾ ਕੇ ਲੂਨ ਛਿੜਕਦੇ ਨੇ ਇਦਾਂ ਦੇ ਟਵੀਟ ਕਰਕੇ ਮੈਂ ਇਹ ਤੇ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ ਇਹ ਸਕਲੈਰਿਕਲ ਮਿਸਟੇਕ ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ ਕਦੀ ਸਾਡੇ ਆੜਤੀਆਂ ਪ੍ਰਤੀ ਹਰ ਪੱਖੋਂ ਪੰਜਾਬ ਦਾ ਗਲਤ ਤੇ ਹੁਣ ਹੁਣ ਸਿੱਧੀ ਕਹਿੰਦੇ ਕਿ ਜੜਾਂ 'ਚ ਹੀ ਤੇਜਾਬ ਪਾ ਦਿਓ ਲਾਈਕ ਖਤਮ ਕਰੀਏ ਗੱਲ ਕਦੀ ਅਸੀਂ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਕਦੀ ਆਰਤੀਆਂ ਨਾਲ ਲੈਂਦੇ ਕਦੀ ਅਸੀਂ ਫਸਲਾਂ ਚ ਮੰਡੀ ਮੰਡੀਆਂ ਚ ਫਸਲ ਨਹੀਂ ਚੱਕਦੇ ਕਦੀ ਆਰਡੀਐਸ ਰੋਕ ਦਿੰਦੇ ਆ ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਆ ਕਦੀ ਡਿਸਪੈਂਸਰੀਆਂ ਦਾ ਪੈਸਾ ਹੁਣ ਕਹਿੰਦੇ ਖਤਮ ਕਰਦੇ ਆ ਕੰਮ ਕਰਦੇ ਆ ਪੰਜਾਬ ਦੀ ਜੜਾਂ 'ਚ ਹੀ ਤਜਾਬ ਪਾ ਦਿੰਦੇ ਆ ਪੰਜਾਬੀ ਨੂੰ ਖਤਮ ਕਰ ਦੋ ਇਹ ਇਹ ਸਾਜ਼ਿਸ਼ ਹੈ ਬੀਜੇਪੀ ਦੀ ਫਰੇ ਸਰਦਾਰ ਭਗਵੰਤ ਮਾਨ ਦੀ ਸਰਕਾਰ ਹੈ ਅਸੀਂ ਇਸ ਦੇ ਉੱਤੇ ਬਹੁਤ ਸਟ੍ਰਿਕਟ ਸਟੈਂਡ ਲਿਆ ਜਿੱਥੇ ਮੇਰੇ ਵੱਲੋਂ ਇੱਕ ਖੱਤ ਯੂਨੀਅਨ ਮਿਨਿਸਟਰ ਧਰਮਿੰਦਰ ਪ੍ਰਧਾਨ ਜੀ ਨੂੰ ਲਿਖਿਆ ਗਿਆ ਤੇ ਉਹਦੇ ਵਿੱਚ ਅਸੀਂ ਹੁਣ ਇਹ ਕਿਹਾ ਸਾਨੂੰ ਇੱਕ ਕਲੈਰੀਕਲ ਸਾਨੂੰ ਪਤਾ ਚਰਨਾ ਜਿਹੜਾ ਕਿ ਤੁਸੀਂ ਕੀ ਐਕਸ਼ਨ ਲੈਂਦੇ ਇਟਸ ਨਾਟ ਅ ਕਲੈਰੀਕਲ ਮਿਸਟੇਕ ਇਹ ਪੰਜਾਬ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ ਹਰ ਪੰਜਾਬੀ ਦਾ ਅੱਜ ਉਹ ਪੰਜਾਬੀ ਚਾਹੇ ਉਹ ਅਮਰੀਕਾ ਬੈਠਾ ਚਾਹੇ ਕੈਨੇਡਾ ਬੈਠਾ ਚਾਹੇ ਆਸਟ੍ਰੇਲੀਆ ਬੈਠਾ ਪੰਜਾਬੀ ਪੂਰੇ ਦੁਨੀਆ ਦੇ ਵਿੱਚ ਅੱਜ ਹਰ ਪੰਜਾਬੀ ਦਾ ਦਿਲ ਦੁਖਿਆ ਇਕੱਲੇ ਪੰਜਾਬ 'ਚ ਨਹੀਂ ਤੇ ਸਾਨੂੰ ਇੱਥੇ ਐਕਸ਼ਨ ਚਾਹੀਦਾ ਕਿ ਕੌਣ ਇਹਦੇ ਬਾਰੇ ਰਿਸਪਾਂਸਿਬਲ ਹੈ ਤੇ ਦੂਜੀ ਗੱਲ ਪੰਜਾਬ ਸਰਕਾਰ ਵਿਦ ਇਮੀਡੀਏਟ ਇਫੈਕਟ ਇੱਕ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਬੋਰਡ ਕੋਈ ਵੀ ਐਦਾਂ ਦਾ ਸਕੂਲ ਸਾਡਾ ਜਿਹੜਾ ਐਕਟ ਹੈ ਉਸ ਤੋਂ ਵਿੱਚ ਐਮਪਾਵਰਮੈਂਟ ਲੈ ਕੇ ਕਿ ਪੰਜਾਬੀ 메ਨ ਸਬਜੈਕਟ ਹੋਊਗਾ ਤੇ ਅਗਰ ਕੋਈ ਵੀ 10ਵੀਂ ਜਮਾਤ ਦੇ ਵਿੱਚ ਬਿਨਾ ਪੰਜਾਬੀ 메ਨ ਸਬਜੈਕਟ ਤੋਂ ਪੰਜਾਬੀ ਪੜ੍ਹਾਈ ਜਾਂਦੀ ਹੈ ਉਹ ਡਿਗਰੀ ਜਿਹੜੀ ਹੈ ਉਹ ਜਿਹੜਾ ਸਰਟੀਫਿਕੇਟ ਹਨ ਨੂੰ ਨਲ ਐਂਡ ਵਾਈਡ ਮੰਨਿਆ ਜਾਊਗਾ ਇਹ ਸਾਰੇ ਬੋਰਡਸ ਦੇ ਉੱਤੇ ਇਮੀਡੀਏਟਲੀ ਲਾਗੂ ਹੁੰਦਾ ਹੈ ਇਹ ਨੋਟੀਫਿਕੇਸ਼ਨ ਅਸੀਂ ਆਪ ਜੀ ਨੂੰ ਦੇ ਰਹੇ ਹਾਂ ਇਹ ਅਫੀਸ਼ੀਅਲ ਨੋਟੀਫਿਕੇਸ਼ਨ ਹੈ ਮੈਂ ਆਪਣੇ ਐਜੂਕੇਸ਼ਨ ਸੈਕਟਰੀ ਨੂੰ ਖੱਤ ਲਿਖਿਆ ਤੇ ਇਸ ਤਰ੍ਹਾਂ ਹੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਐ ਜਿਹੜਾ ਪੰਜਾਬ ਸਰਕਾਰੇ ਨੋਟੀਫਿਕੇਸ਼ਨ ਕੱਢ ਰਹੀ ਹੈ ਪੰਜਾਬ ਅਤੇ ਹੋਰ ਪੇਸ਼ਾਵਾਂ ਨੂੰ ਸਿੱਖਿਆ ਦੇ ਪੰਜਾਬ ਐਕਟ 28 ਦੇ ਸੈਕਸ਼ਨ 3 ਸਮੇਤ ਸਾਰੇ ਉਪਬੰਧਾਂ ਉੱਤੇ ਇਸ ਸਮੇਂ-ਸਮੇਂ ਤੇ ਕੀਤੀਆਂ ਸੋਧਾਂ ਨੂੰ ਰੋਸ਼ਨੀ ਵਿੱਚ ਸਿੱਖਿਆ ਵਿਭਾਗ ਦੇ ਸਮੂਹ ਅਧਿਕਾਰੀਆਂ ਨੂੰ ਹੇਠ ਅਨੁਸਾਰ ਹਦਾਇਤ ਕੀਤੀ ਜਾਂਦੀ ਹੈ ਕਿਸੇ ਵੀ ਵਿਦਿਆਰਥੀ ਨੂੰ 10ਵੀਂ ਕਲਾਸ ਵਿੱਚ ਪੰਜਾਬੀ ਪੜ੍ਹੇ ਬਿਨਾ ਪਾਸ ਪਾਸ ਕੋਸ਼ਿਸ਼ਿਤ ਨਾ ਕੀਤਾ ਜਾਵੇ ਨੰਬਰ 2 ਪੰਜਾਬ ਰਾਜ ਵਿੱਚ ਕਿ ਸੇਵੀ ਬੋਰਡ ਨਾਲ ਸੰਬੰਧਿਤ ਸਕੂਲ ਵਿੱਚ ਪੰਜਾਬੀ ਨੂੰ ਮੁੱਖ ਭਾਸ਼ਾ ਵਜੋਂ ਪੜਾਇਆ ਜਾਵੇ ਜਿਹੜਾ CBSE ਆਪਣਾ ਡਰਾਫਟ ਲੈ ਕੇ ਆਈ ਹੈ ਜਿਹੜੇ ਕਹਿੰਦੇ ਪੰਜ ਪੇਪਰਾਂ ਦੇ ਤਾਂ ਸੀ ਪੂਰੇ ਪੇਪਰ ਹੋਣ ਗਿਆ ਇਹਨਾਂ ਆਮ ਵਾਂਗ ਹੁੰਦੇ ਪਰ ਇੱਕ ਫੋਰਨ ਲੈਂਗੁਏਜ ਨਾਲ ਕੋਈ ਰੀਜਨਲ ਲੈਂਗੁਏਜ ਤੁਹਾਡੀ ਇੱਛਾ ਹੈ ਉਹ ਪੜ ਲਿਆ ਕਰੋ ਤੁਸੀਂ ਉਹਦਾ ਤੁਸੀਂ ਉਹ ਬਿਲਕੁਲ ਵੀ ਆਰ ਨਲਿੰਗ ਵੀ ਆਰ ਨਲਨ ਫਾਈਡ ਹੁੰਦਾ ਇਸ ਨੋਟੀਫਿਕੇਸ਼ਨ ਦੇ ਨਾਲ ਪੰਜਾਬੀ ਹੈਜ਼ ਟੂ ਬੀ ਦਾ ਮੇਨ ਸਬਜੈਕਟ ਉਸ ਤੋਂ ਬਾਅਦ ਅੱਗੇ ਲਿਖਿਆ ਜਾਂਦਾ ਇਹਨਾਂ ਦਾ ਇਤਨੂ ਲੰਗੜਾ ਕਰਨ ਵਾਲੇ ਸਕੂਲਾਂ ਵਿਰੁੱਧ ਪੰਜਾਬੀ ਅਤੇ ਹੋਰ ਪਛਾਵਾਂ ਸਿੱਖਿਆ ਦੇ ਪੰਜਾਬ ਐਕਟ 2008 ਵਿੱਚ ਇਸ ਸਮੇਂ ਤੋਂ ਕੀਤੀਆਂ ਗਈਆਂ ਸੋਧਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਇਹ ਐਕਟ 2008 ਬਣਿਆ ਸੀ ਜਿਹਦੇ ਵਿੱਚ ਕੋਈ ਅਗਰ ਪੰਜਾਬੀ ਨਹੀਂ ਪੜ੍ਹਾਉਂਦਾ ਕੋਈ ਸਕੂਲ ਤਾਂ 25000 ਰੁਪਏ ਜੁਰਮਾਨੇ ਦੀ ਪ੍ਰੋਵੀਜ਼ਨ ਸੀਗਾ 2021 ਦੇ ਵਿੱਚ ਇਸ ਨੂੰ ਐਮੈਂਡ ਕਰਕੇ 50000 ਕਰ ਦਿੱਤਾ ਗਿਆ ਸੀ ਪਰ ਕਦੀ ਕਿਸੇ ਸਕੂਲ ਤੇ ਜੁਰਮਾਨਾ ਨਹੀਂ ਹੋਇਆ ਸੀ ਇਹ ਆਮ ਆਦੀ ਪਾਰਟੀ ਦੀ ਸਰਕਾਰ ਦੇ ਟੈਨਿਓਰ ਦੇ ਵਿੱਚ ਤੇ ਜਦੋਂ ਜਦੋਂ ਵੀ ਅੱਜ ਵੀ ਮੈਂ ਆਪ ਜੀ ਦੇ ਰਹੀਂ ਕਿੰਨਾ ਮੇਰੇ ਕਦੇ ਵੀ ਜਦੋਂ ਵੀ ਧਿਆਨ ਚ ਆਇਆ ਕਿ ਪੰਜਾਬੀ ਕਿਸੇ ਸਕੂਲ ਨੇ ਪੜ੍ਹਾਉਣ ਤੋਂ ਮਨਾ ਕੀਤੀ ਹੋਵੇ ਤਾਂ ਉਸ ਦੇ ਉੱਤੇ ਅਸੀਂ ਸਖਤ ਕਾਰਵਾਈ ਕੀਤੀ ਹੈ ਅਮਨ ਲੈ ਕੇ ਆਇਆ 2023 ਦੇ ਵਿੱਚ ਮੋਹਾਲੀ ਦੇ ਇੱਕ ਨਾਮੀ ਸਕੂਲ ਐਮਏਟੀ ਇੰਟਰਨੈਸ਼ਨਲ ਸਕੂਲ ਮੋਹਾਲੀ ਸਾਨੂੰ ਪਤਾ ਲੱਗਿਆ ਸੀ ਕਿ ਉਹ ਪੰਜਾਬੀ ਨਹੀਂ ਪੜ੍ਹਾ ਰਿਹਾ ਅਸੀਂ ਉਸ ਨੂੰ ਨੋਟਿਸ ਕੱਢਿਆ ਕਿ ਉਸ ਨੂੰ ਜੁਰਮਾਨਾ ਲਾਇਆ ਇਸ ਸੈਕਟੇਟ 50000 ਰੁਪਿਆ ਆਓ 50000 ਰੁਪਏ ਦੀ ਰਸੀਦ ਤੇ ਵੀ ਟੂ ਕੈਕਸ਼ਨ ਅੱਜ ਇਸ ਸਕੂਲ ਦੇ ਵਿੱਚ ਪੰਜਾਬੀ ਪੜਾਈ ਜਾ ਰਹੀ ਹੈ ਐਦਾਂ ਹੀ ਜਲੰਧਰ ਦਾ ਇੱਕ ਨਾਮੀ ਸਕੂਲ ਉਹ ਪੰਜਾਬੀ ਨਹੀਂ ਪੜਾ ਰਿਹਾ ਸੀ ਉਸ ਦੇ ਖਿਲਾਫ ਐਕਸ਼ਨ ਲਿਆ ਗਿਆ 2024 ਚ ਤੇ ਇੱਕ ਹੋਰ ਜਲੰਧਰ ਦੇ ਵਿੱਚ ਇੱਕ ਸਕੂਲ ਸੀ ਆਰਮੀ ਪਬਲਿਕ ਸਕੂਲ ਜਿਸ ਨੂੰ ਆਰਮੀ ਰਨ ਕਰਦੀ ਹੈ ਤੇ ਆਰਮੀ ਦਾ ਲੋਜਿਕ ਸੀ ਕਿ ਸਾਡੇ ਜਿਹੜੇ ਇੱਥੇ ਬੱਚੇ ਪੜ੍ਹਦੇ ਆ ਇਹ ਉਹਨਾਂ ਦੇ ਬੱਚੇ ਪੜਦੇ ਆ ਜੋ ਵੱਖ-ਵੱਖ ਸਟੇਟਸ ਤੋਂ ਟ੍ਰਾਂਸਫਰ ਹੋ ਕੇ ਆਉਂਦੇ ਆ ਇਸ ਕਰਕੇ ਸਾਨੂੰ ਪੰਜਾਬੀ ਪੜਾਣੀ ਲਾਜ਼ਮੀ ਨਹੀਂ ਕੋਈ ਸਾਊਥ ਇੰਡੀਆ ਤੋਂ ਆਇਆ ਕੋਈ ਈਸਟ ਇੰਡੀਆ ਤੋਂ ਆਇਆ ਵੀ ਅਸੀਂ ਪੰਜਾਬੀ ਅਸੀਂ ਉਹਨਾਂ ਨੂੰ ਕਿਹਾ ਠੀਕ ਹੈ ਥੋੜਾ ਕੋਈ ਅਫੀਸਰ ਹੋ ਸਕਦਾ ਉਸ ਦਾ ਬੱਚਾ ਆਵੇ 9ਵੀਂ ਜਮਾਤ ਚ ਆਵੇ ਫੋਰ ਏਗਜ਼ਾਮਪਲ ਵੈਸਟ ਬੰਗਾਲ ਤੋਂ ਆਇਆ ਹੋਵੇ ਅਫੀਸਰ ਉਹ ਟ੍ਰਾਂਸਫਰ ਹੋ ਗਿਆ ਉਹਨ ਆਪਣੇ ਬੱਚੇ ਪੰਜਾਬ ਪੜਾਉਣੇ ਆ ਤਾਂ ਉਸ ਨੂੰ 9ਵੀਂ ਦੇ ਵਿੱਚ ਨਵੀਂ ਦੀ ਪੰਜਾਬੀ ਦੀ ਬਜਾਏ ਅਸੀਂ ਬੇਸਿਕ ਪੰਜਾਬੀ ਪੜ੍ਹਾਵਾਂਗੇ ਪਰ ਬਿਨਾ ਪੰਜਾਬੀ ਪੜ੍ਹਾਏ ਪੰਜਾਬ ਦੇ ਵਿੱਚ ਕੋਈ ਵੀ ਇੱਕ ਸਕੂਲ ਨਹੀਂ ਚੱਲੂਗਾ ਆ ਜੋ ਜਿੰਨੇ ਵੀ ਆਰਮੀ ਦੇ ਸਕੂਲ ਹੈ ਉਸ ਦੇ ਵਿੱਚ ਵੀ ਜਿਹੜੀ ਪੰਜਾਬੀ ਅਸੀਂ ਲਾਜ਼ਮੀ ਕਰਾਈ ਹੈ ਆ ਵੀ ਮੈਂ ਤੁਹਾਨੂੰ ਕਿਸੇ ਨੇ ਵੀ ਚਾਹੀਦਾ ਹੋਗਾ ਇਹ ਸਾਡੇ ਕੋਲ ਤਾਂ ਇਹ ਜੋ ਕੱਲ ਤੋਂ ਵਾਪਰਿਆ ਤੇ ਮੈਂ ਮੀਡੀਆ ਦਾ ਵੀ ਸਭ ਸਭ ਦਾ ਧੰਨਵਾਦ ਕਰਦਾ ਕਿਉਂਕਿ ਇਹ ਗੱਲ ਇਹ ਆਪਣੇ ਵੀ ਹੋਂਦ ਦੀ ਗੱਲ ਹੈ ਇਹ ਪੰਜਾਬੀ ਦੀ ਹੋਂਦ ਦੀ ਗੱਲ ਹੈ ਤੁਸੀਂ ਸਭ ਨੇ ਵੀ ਆਵਾਜ਼ ਚੱਕੀ ਹੈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਜਿਹੜਾ ਬੜਾ ਦਿਲ ਦੁਖਦਾ ਹੈ ਬੜੀ ਇਸ ਗੱਲ ਤੋਂ ਜਦੋਂ ਉਹ ਇਹਨਾਂ ਨੂੰ ਜਿਹੜਾ ਬੀਜੇਪੀ ਦੀ ਭਾਸ਼ਾ ਹੈ ਕਲੈਰੀਕਲ ਮਿਸਟੇਕ ਤੇ ਮੈਂ ਚਾਹੂੰਗਾ ਇਸ ਦੇ ਉੱਤੇ ਬੀਜੇਪੀ ਦੀ ਲੀਡਰਸ਼ਿਪ ਦੱਸੇ ਕਿ ਕੀ ਉਹ ਪੰਜਾਬ ਦੇ ਵਿੱਚ ਪੰਜਾਬੀ ਨੂੰ ਮੇਨ ਸਬਜੈਕਟ ਖਤਮ ਕਰਨਾ ਚਾਹੁੰਦੀ ਹੈ ਤੇ ਕੀ ਉਹਨਾਂ ਨੂੰ ਲੱਗਦਾ ਹੈ ਕਿ ਹਾਂ ਪੰਜਾਬੀ ਉਹਨਾਂ ਲਈ ਇੰਨੀ ਅਹਿਮੀਅਤ ਵੀ ਨਹੀਂ ਰੱਖਦੀ ਕਿ ਜਰਮਨ ਫ੍ਰੈਂਚ ਚਾਈਨੀਜ਼ ਜਪਾਨੀ ਥਾਈ ਉਤ ਉਪਰ ਸ਼ਾਮਾ ਮੈਂਸ਼ਨ ਹੋ ਜਾਣ ਤੇ ਪੰਜਾਬੀ ਮੈਂਸ਼ਨ ਹੋਵੇ ਰੀਜਨ ਦੇ ਵਿੱਚ ਇਹੀ ਅੱਜ ਦਾ ਵਿਸ਼ਾ ਸੀ ਜੀ ਅਸੀਂ ਇਸ ਨੋਟੀਫਿਕੇਸ਼ਨ ਨੂੰ ਬੜੀ ਸਖਤੀ ਨਾਲ ਲਾਗੂ ਕਰਾਂਗੇ CBSE will not be allowed CBSE ਨੂੰ ਅਲਾਉ ਨਹੀਂ ਕੀਤਾ ਜਾਊਗਾ ਆਪਣਾ ਇਸ ਡਰਾਫਟ ਨੂੰ ਜਦੋਂ ਤੱਕ ਪੰਜਾਬੀ ਨੂੰ ਮੇਨ ਭਾਸ਼ਾ ਜਾਨੀ ਇਟ ਹੈਸ ਟੂ ਬੀ ਹਾਂ ਹੋਰ ਕੋਈ ਬੱਚਾ ਫੋਰਨ ਲੈਂਗੁਏਜ ਸਿੱਖੇ ਜੀ ਸੱਜ ਕੇ ਸਿੱਖੇ ਬਹੁਤ ਖੁਸ਼ੀ ਦੀ ਗੱਲ ਹੈ ਪਰ ਜਿਹੜੇ ਉਹ ਜਿੱਥੇ ਉਹ ਪੰਜ ਸਬਜੈਕਟ ਕਹਿੰਦੇ ਨੇ ਨਹੀਂ ਉੱਥੇ ਪੰਜਾਬੀ ਹੈਸ ਟੂ ਬੀ ਦਾ ਮੇਨ ਸਬਜੈਕਟ ਪੰਜਾਬੀ ਦਾ ਪੇਪਰ ਜਿਵੇਂ ਹੁਣ ਹੋ ਰਿਹਾ ਉਵੇਂ ਹੀ ਹੋਊਗਾ ਏ ਅਸੀਂ ਲਾਜ਼ਮੀ ਕਰਾਂਗੇ ਵਰਨਾ ਜਿਹੜਾ ਹੈ ਸੀਬੀਐਸਸੀ ਹੈਜ਼ ਟੂ ਫੇਸ ਸੈਕਸ਼ਨ ਤੇ ਉਹ ਜਿਹੜੇ ਬੱਚਿਆਂ ਦਾ ਸਰਟੀਫਿਕੇਟ ਹੈ ਉਹ ਨਲ ਐਂਡ ਵਾਇਡ ਮਲਿਆ ਜਾਊਗਾ ਇਹ ਪਾਵਰ बिकॉज ਇਟਸ ਅ ਸਟੇਟ ਸਬਜੈਕਟ ਦੀ ਪਾਵਰ ਸਾਡੇ ਕੋਲ ਹੈ ਧੰਵਾਦ ਜੀ ਬਈ ਸਰ ਜਿੱਥੇ ਇੱਕ ਪਾਸੇ ਪੰਜਾਬੀ ਦੀ ਗੱਲ ਕੀਤੀ ਜਾਂਦੀ ਹੈ ਤੇ ਹੋਪ ਵੀ ਸਾਰੀਆਂ ਰੀਜਨਲ ਲੈਂਗੁਏਜਸ ਦਾ ਪੀਪਲ ਜਿਹੜਾ ਇੱਕੋ ਦਿਨ ਤੇ ਗੱਲ ਹੋਈਗੀ ਕੀ ਲੱਗਦਾ ਕਿ ਇਸ ਤੋਂ ਇੱਕ ਹੋਰ ਵੀ ਸਟੇਟਾਂ ਨਾਲ ਗੱਲ ਕਰਕੇ ਤੁਸੀਂ ਐਕਸ਼ਨ ਜਿਹੜਾ ਓਬਵੀਅਸਲੀ ਓਬਵੀਅਸਲੀ ਅਸੀਂ ਉਹ ਵੀ ਕਰਾਂਗੇ ਪਰ ਅਜਮਨ ਨੂੰ ਇਸ ਕੱਲ ਦੀ ਖੁਸ਼ੀ ਹੈ ਕਿ ਕਿਤੇ ਉੜੀਆ ਦੇ ਨਾਲ ਹੋਰ ਵੀ ਬਹੁਤ ਸਾਰੇ ਸਟੇਟਸ ਦੇ ਨਾਲ ਪਰ ਪ ਪੰਜਾਬ ਨਾਲ ਜਿਹੜੀ ਜਿਹੜੀ ਲੀਡ ਲਈ ਹੈ ਤੇ ਤੁਸੀਂ ਅੱਜ ਦੇਖੋ ਕਿ ਉਹਨਾਂ ਨੂੰ 2-4 ਘੰਟਿਆਂ ਚ ਇੰਨੀ ਤਾਂ ਕਿ ਇੱਕਦਮ ਲੈ ਕੇ ਆਣਾ ਪਰ ਮੁੱਦਾ ਮੈਂ ਫਿਰ ਤੁਹਾਨੂੰ ਕਹਿ ਰਿਹਾ ਇਹ ਸਮਝਣ ਦੀ ਲੋੜ ਹੈ ਇਟ ਇਜ਼ ਨਾਟ ਅਬਾਊਟ ਕਿ ਰੀਜਨਲ ਲੈਂਗੁਏਜ ਪੰਜਾਬ ਪੰਜਾਬੀ ਲਿਖਣਾ ਭੁੱਲ ਗਏ ਉਹਨੇ ਮੇਨ ਸਬਜੈਕਟ ਚ ਹੀ ਜਿਹੜੇ ਤੁਹਾਡੇ ਭਾਸ਼ਾਵਾਂੋਂ ਗੈਪ ਕਰਤੀਆਂ ਉਹਨੇ ਕਹਿਤਾ ਕਿ ਠੀਕ ਹੈ ਇੱਕੋ ਦਿਨ ਚ ਦੋ ਪੇਪਰ ਦੇ ਰਿਆ ਕਰੋ ਕੋਈ ਗੱਲ ਨਹੀਂ ਜਿਵੇਂ ਮੈਂ ਤੁਹਾਨੂੰ ਉਦਾਹਰਣ ਨਾਲ ਆਪ ਪੜ੍ਹ ਕੇ ਸੁਣਾਇਆ ਤੇ ਸਾਰਾ ਕੁਝ ਸੀਬੀਐਸਸੀ ਦੀ ਵੈਬਸਾਈਟ ਤੇ ਹੈ ਬਲਤ ਜਨਾ ਲਾਜ਼ਮੀ ਪੰਜਾਬੀ ਹੁੰਦੀ ਤੁਸੀਂ ਗੱਲ ਕਰਦੇ ਹੋਣੀ ਚਾਹੀਦੀ ਹੈ ਜੀ ਉਹਦੇ ਲਈ ਅਗਲਾ ਕੀ ਪ੍ਰੋਗਰਾਮ ਹੈ ਉਹ ਜਾ ਕੇ ਦਬਾਉਂਗਾ ਮੈਂ ਤੁਹਾਨੂੰ ਜੀ ਇਹ ਚਿੱਠੀਆਂ ਦੇ ਦਿੰਦੇ ਜੀ ਓਬਵੀਅਸਲੀ ਹੋਏ ਤੇ ਅਸੀਂ ਸਮੇਂ-ਸਮੇਂ ਦੇ ਉੱਤੇ ਚੈੱਕ ਵੀ ਕਰਾਂਦੇ ਮੈਂ ਤੁਹਾਨੂੰ ਆਪ ਕਿਹਾ ਅਗਰ ਤੁਹਾਡੇ ਧਿਆਨ 'ਚ ਵੀ ਕੋਈ ਵੀ ਇਦਾਂ ਦਾ ਸਕੂਲ ਹੈ ਇਵਨ ਐਜ਼ ਆਫ ਨਾਓ ਤੁਸੀਂ ਮੈਂ ਤੁਹਾਨੂੰ ਇਹ ਡਾਕੂਮੈਂਟਸ ਵੀ ਸਾਂਝੇ ਕਰ ਦੂੰਗਾ ਸਾਰੇ মিডিਆ ਦੇ ਨਾਲ ਸਭ ਦੇ ਨਾਲ ਆ ਜਿਹੜੇ ਤਿੰਨ ਚਾਰ ਸਕੂਲਾਂ ਦੇ ਉੱਤੇ ਇਹਦੇ ਵਿੱਚ ਲਿਖਿਆ ਹੋਇਆ ਸਮੇਂ-ਸਮੇਂ ਦੇ ਉੱਤੇ ਅਸੀਂ ਚੈਕਿੰਗਸ ਕਰਾਂਦੇ ਹਾਂ ਬਹੁਤ ਸਾਰੇ ਇੱਕ ਸੰ ਇੱਕ ਸੰਗ ਅਸੀਂ ਕਰਾਂਗੇ ਉਸ ਵੇਲੇ ਜਿਹੜੇ ਲੱਖਾਂ ਸਟੂਡੈਂਟਸ ਆ ਉਹਨਾਂ ਉਹਦਾ ਨੰਬਰ ਉਸੇ ਚ ਆਗੇ ਨਾ ਕਾਦੇ ਪੰਬਲ ਪੁੱਸੇ ਚ ਆਗੇ ਜੀ ਨਹੀਂ CBSE ਹੈਸ ਟੂ ਕਮ ਬਾਈ ਆਰ ਵੇ CBSE ਨੂੰ ਸਾਡੇ ਉਰੇ ਤੇ ਆਣਾ ਪਊਗਾ ਜੀ ਆ ਜਿਹੜਾ ਵੈਸੇ ਵੀ ਪਹਿਲੀ ਗੱਲ ਇੱਥੇ ਡਰਾਫਟ ਸੈਕੰਡ ਇਟਸ ਅ ਸਟੇਟ ਸਬਜੈਕਟ ਉਨੀ ਤਾਈਂ ਤਾਂ ਸਟੇਕ ਹোলਡਰਸ ਤੋਂ ਮੰਗਿਆ ਪੰਜਾਬੀ ਉਹਨਾਂ ਨੂੰ ਪੜਾਣੀ ਪੈਣੀ ਹੈ ਤੁਸੀਂ ਕੀ ਲੱਗਦੇ ਹੋ BJP ਆਪਣੀ ਇਸ ਕੋਸ਼ਿਸ਼ ਕਾਮਯਾਬ ਹੋ ਜੂਗੀ ਤੁਹਾਨੂੰ ਕੀ ਲੱਗਦਾ ਹੈ CBSE ਤੋਂ ਸਰਟੀਫਿਕੇਟਸ ਜਿਹੜੇ ਆ ਦੁਆਰੇ ਪੰਜਾਬੀ ਦੇ ਨਾਮ ਉਸ ਲਈ ਕੀ ਸ਼ਕਤ ਚੱਕਿਆ ਗਈ ਸੀ ਨੋਟੀਫਿਕੇਸ਼ਨ ਆ ਗਿਆ ਜੀ ਦੇ ਹੈਵ ਟੂ ਕਮ ਬਾਈ ਦਿਸ ਵੇ ਨਹੀਂ ਆਪਣੀ ਪਾਲਿਸੀ ਚੇਂਜ ਕਰੇ ਸੀਬੀਐਸਸੀ ਪੂਰਾ ਦਬਾਅ ਪਵੇ ਕਿ ਉਹੀ ਕਹੇਗੇ ਕਿ ਲਾਜ਼ਮੀ ਪੰਜਾਬੀ ਹੋਣੀ ਚਾਹੀਦੀ ਆ ਉਹਦੇ ਲਈ ਕੀ ਕਰੇਗੀ ਪੰਜਾਬ ਸਰਕਾਰ ਉਹਦੇ ਲਈ ਅਸੀਂ ਨੋਟੀਫਿਕੇਸ਼ਨ ਕਰਤਾ ਉਹਦੇ ਲਈ ਸੀਬੀਐਸਸੀ ਕਰੇ ਹਾਂ ਨਹੀਂ ਨਹੀਂ ਇਕੱਲਾ ਸੀਬੀਐਸਸੀ ਨਹੀਂ ਕੋਈ ਵੀ ਬੋਰਡ ਤਾਂ ਸੀਬੀਐਸਸੀ ਤੇ ਵੀ ਆਪਣੇ ਵਾਲਾ ਚਾਹੇ ਸਾ ਇੰਟਰਨੈਸ਼ਨਲ ਬੋਰਡ ਸਾ ICSE ਬੋਰਡ ਆ ਕਹ ਲਓ ਕੋਈ ਨਵਾਂ ਬੋਰਡ ਬਣਾ ਕੇ ਆ ਜਾਂਦਾ ਹੈ ਅੱਜ ਕੱਲ ਬਹੁਤ ਰਿਵਾਜ ਚੱਲੇ ਹੋਏ ਆ देयर इज IB ਆ ਗਿਆ ਹੋਰ ਕੱਲ ਨੂੰ ਕੋਈ ਨਵਾਂ ਬੋਰਡ ਕੋਈ ਵੀ ਬੋਰਡ ਕੋਈ ਵੀ ਸਕੂਲ ਚਾਹੇ ਬਿਨਾ ਕੋਈ ਕਹਿੰਦਾ ਜੀ ਮੈਂ ਸਕੂਲ ਖੋਲਤਾ ਬਿਨਾ ਬੋਰਡ ਤੋਂ ਪੰਜਾਬੀ ਪੜਾਣੀ ਪਊਗੀ ਪੰਜਾਬੀ ਮੇਨ ਸਬਜੈਕਟ ਹੋਊਗੀ ਪੰਜਾਬੀ ਨੂੰ ਲੈ ਕੇ ਇੱਕ ਬੜਾ ਐਸੀ ਉਹਦੇ ਵਿੱਚ ਬਹੁਤ ਸਾਰਾ ਜਿਹਦਾ ਹੈਗਾ ਕੰਮ ਨਹੀਂ ਹੋਇਆ ਹੁਣ ਕਾਫੀ ਦੇਰ ਤੋਂ ਕਹਿੰਦਾ ਨੂੰ ਬਹੁਤ ਚਾਰ ਹੈ ਸਰਕਾਰ ਨੇ ਜਿਵੇਂ ਹੁਣ ਅਦਾਲਤਾਂ ਦਾ ਵੀ ਕੰਮ ਧੂਰਾ ਪਿਆ ਅਦਾਲਤਾਂ ਦੇ ਵਿੱਚ ਪੰਜਾਬੀ ਦਾ ਤੇ ਉਹਦੇ ਬਾਰੇ ਕੀ ਹੋ ਰਿਹਾ ਹੈ ਬੇਸਿਕਲੀ ਜੀ ਲੈਂਗੁਏਜਸ ਡਿਪਾਰਟਮੈਂਟ ਵੀ ਮੇਰੇ ਕੋਲ ਹੈ ਤੁਸੀਂ ਇਹ ਕਹੋਗੇ ਕੰਮ ਨਹੀਂ ਹੋਇਆ ਗਲਤ ਗੱਲ ਬਹੁਤ ਸਾਰੀ ਚੀਜ਼ਾਂ ਹੋ ਸਕਦਾ ਆਪ ਤੇ ਆਪ ਤੱਕ ਨਹੀਂ ਪਹੁੰਚੀਆਂ ਹੋਣ ਮੈਂ ਤੁਹਾਨੂੰ ਅੱਜ ਆਹ ਜਿਆਦਾ ਦਿਖਾ ਦੂੰਗਾ ਕਿ ਕਿਸ ਤਰੀਕੇ ਨਾਲ ਤੇ ਇਦਾਂ ਦਾ ਤੁਹਾਨੂੰ ਕੋਈ ਵੀ ਇਨਸਟੈਂਸ ਪਹਿਲਾਂ ਨਹੀਂ ਮਿਲੂਗਾ ਇਦਾਂ ਦਾ ਕੋਈ ਵੀ ਉਦਾਹਰਨ ਪਹਿਲਾਂ ਨਹੀਂ ਮਿਲੂਗਾ ਇਹ ਸਾਡੀ ਸਰਕਾਰ ਚ ਹੀ ਹੋਏ ਕਿ ਵੱਡੇ ਵੱਡੇ ਬ੍ਰਾਂਡਸ ਅੱਜ ਤੁਸੀਂ ਕਿਸੇ ਵੀ ਜਗ੍ਹਾ ਕਿਸੇ ਵੀ ਮਾਲ ਚ ਚਲੇ ਜਾਓ ਕੋਈ ਤਾਂ ਪੰਜਾਬੀ ਲਿਖੀ ਮਿਲਦੀ ਹੈ ਨਾ ਜੀ ਤੁਸੀਂ ਐਡਵੋਕੇਟ ਹੋ ਕਿੰਨੀਆਂ ਅਦਾਲਤਾਂ ਦਾ ਕੰਮ ਹੈ ਜਿਹੜਾ ਉਹਨਾਂ ਕਾਪੀਆਂ ਪੰਜਾਬੀ ਦੋ ਦੋ ਚੀਜ਼ਾਂ ਰੋਹਿਤ ਮੇਰੀ ਤੁਸੀਂ ਗੱਲ ਸਮਝੋ ਜਿਹੜਾ ਜਿੱਥੇ ਜੁਡੀਸ਼ੀਅਰ ਇਸ ਦੇ ਉਹ ਤੁਸੀਂ ਤੁਸੀਂ ਆਪ ਹੀ ਹੈ ਨਾ ਐਡਵੋਕੇਟਾਂ ਦੇ ਬੇਚ ਦੇ ਬੇਸਿਕ ਟਰਮ ਚ ਹੈ ਸਰਕਾਰ ਜੁਡੀਸ਼ੀਅਲੀ ਨੂੰ ਨਹੀਂ ਕਹਿ ਸਕਦੀ ਸਮਝ ਰਹੇ ਹੋ ਮੇਰੀ ਗੱਲ ਹਾਂ ਉਹਦੇ ਵਿੱਚ ਉਹਦੇ ਆਬਵੀਅਸਲੀ ਮੇਰੀ ਗੱਲ ਹੈ ਬਟ ਤੁਸੀਂ ਫਿਰ ਮੈਂ ਤੁਹਾਨੂੰ ਕਹਿ ਰਿਹਾ ਉਹ ਮਾਈ ਲਾਰਡਸ ਨੇ ਜੀ ਕੋਰਟਸ ਵੀ ਰਿਪੋਰਟ ਵੀ ਪੈਂਡਿੰਗ ਹੈ ਸਟੇਟ ਗਵਰਨਮੈਂਟ ਦੇ ਕੰਮ ਜੀ ਉਹ ਪੈਂਟਿੰਗ ਆ ਉਹਦੇ ਬਾਰੇ ਕੀ ਕਹੋਗੇ ਕਿ ਇਹ ਉਹ ਪੰਜਾਬੀ ਦੇ ਜਿਹੜੇ ਟਰਾਂਸਲੇਟਰ ਸੈਨਰ ਉਹ ਸਭ ਫਰਕ ਸਟਾਫ ਸਟਾਫ ਉਹਨੂੰ ਕਿਹਿਆ ਹੋਇਆ ਇਸ ਸਰਕਾਰ ਭਰਤੀ ਕਰੇਗੀ ਕਰਾਂਗੇ ਜੀ ਭਰਤੀ 55 ਹਜ਼ਾਰ ਬੰਦੇ ਭਰਤੀ ਕੀਤੇ 8-10 ਹਜ਼ਾਰ ਟੀਚਰ ਹੋਰ ਆ ਰਹੇ ਉਹ ਵੀ ਕਰਾਂਗੇ ਅੱਛਾ ਮੰਤਰੀ ਸਾਹਿਬ ਇੱਕ ਮੈਂ ਹੋਰ ਜੀ ਕਿਉਂਕਿ ਲਈ ਤੁਸੀਂ ਇਸ ਵਿਸ਼ੇ ਦੇ ਉੱਤੇ ਤੇ ਪਿਛਲੇ ਦਿਨੀ ਵਿਧਾਨ ਸਭਾ ਚ ਵੀ ਇਹ ਵਿਸ਼ਾ ਉਠਿਆ ਸੀ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਪੰਜਾਬ ਨੇ ਬੜੀ ਕਲੀਅਰਲੀ ਤਰੀਕੇ ਨਾਲ ਇਹ ਕਹਿ ਦਿੱਤਾ ਕਿ ਪੰਜਾਬ ਇੱਕ ਆਪਣੀ এডੂਕੇਸ਼ਨ ਪਾਲਿਸੀ ਲੈ ਕੇ ਆਊਗਾ ਇਸ ਦੇ ਵਾਸਤੇ ਪੰਜਾਬ ਇੱਕ ਮਾਹਿਰਾਂ ਦੀ ਟੀਮ ਜਿਹੜੀ ਹੈ ਕਿਉਂ ਲੀ ਸਟੇਟ এডੂਕੇਸ਼ਨ ਪਾਲਿਸੀ ਬਣਾਣਾ এডੂਕੇਸ਼ਨ ਪਾਲਿਸੀ ਬਣਾਣਾ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਉਸਨੇ ਤੁਹਾਡੀ ਆਣ ਵਾਲੀ ਨਸਲਾਂ ਆਣ ਵਾਲੇ ਭਵਿੱਖ ਨੂੰ ਤੈਅ ਕਰਨਾ ਹੁੰਦਾ ਤਾਂ ਅਸੀਂ ਉਸ ਐਕਸਪਰਟਸ ਦੀ ਕਮੇਟੀ ਜਿਹੜੀ ਹੈ ਉਹ ਮਾਨਯੋਗ ਸੀਐਮ ਸਾਹਿਬ ਦੀ ਰਹਿਨਮਾਈ ਦੇ ਹੇਠ ਜਿਹੜਾ ਹੈ ਉਹ ਗਠਨ ਕਰਨ ਜਾ ਰਹੇ ਹਾਂ ਉਹ ਆਲਰੇਡੀ ਇਨ ਪ੍ਰੋਸੈਸ ਦੇ ਵਿੱਚ ਹੈ ਤੇ ਪੰਜਾਬ اپنی سٹیٹ এডুকেشن پالیسی ਲੈ ਕੇ ਆਊਗਾ وی ار فーム ਵਿਦ ਇਟ ਤੇ ਹੋਰ ਵੀ ਕਿਸੇ ਵੀ अटेम्प्ट ਦੇ ਰਹੇ ਨੈਸ਼ਨਲ এডুকেشن ਪਾਲਿਸੀ ਦੇ ਰਹੇ ਜਾਂ ਹੋਰ ਕਿਸੇ ਤਰੀਕੇ ਦੇ ਨਾ ਰਹੇ ਅਗਰ ਕੇਂਦਰ ਮੈਂ ਕੇਂਦਰ ਤੋਂ ਭਾਵ ਜਿਹੜੀ ਮੌਜੂਦਾ ਬੀਜੇਪੀ ਸਰਕਾਰ ਹੈ ਅਗਰ ਉਹ ਕੋਈ ਵੀ ਸਿੱਧਾ ਯਾ ਟੇਡਾ ਕੋਈ ਵੀ अटेम्प्ट ਕਰੂਗੀ ਪੰਜਾਬ ਪੰਜਾਬੀ ਪੰਜਾਬੀ ਸੱਭਿਆਚਾਰ ਪੰਜਾਬੀ ਇਤਿਹਾਸ ਸਾਡੇ ਕਲਚਰ ਨਾਲ ਜੁੜਿਆ ਹੋਣ ਨੂੰ ਉਸ ਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਬਹੁਤ ਸਾਰੇ ਸਕੂਲ ਜਿਹੜੇ ਖਾਸ ਕਰਕੇ ਕੌਂਵਨਟ ਸਕੂਲ ਜਿਹੜੇ ਹੈਗੇ ਨੇ ਜਿੱਥੇ ਹਿੰਦੀ ਦੇ ਪੰਜਾਬੀ ਦੇ ਵਿੱਚ ਆਪਸ਼ਨ ਰੱਖੀ ਜਾਂਦੀ ਹੈ ਉਹ ਕਹਿੰਦੇ ਨੇ ਕਿ ਸਾਡੇ ਕੋ ਪੰਜਾਬੀ ਹੈਗੀ ਹੈ ਇਹ ਬੱਚੇ ਦੇ ਉੱਤੇ ਡਿਪੈਂਡ ਕਰਦਾ ਨੇ ਉਹ ਕਰਦਾ ਕਿ ਉਹ ਪੰਜਾਬੀ ਪੜ੍ਹਨਾ ਚਾਹੁੰਦਾ ਹੈ ਨਹੀਂ ਨਹੀਂ ਜੀ ਇੱਕ ਵੀ ਨਹੀਂ ਹੈਗਾ ਤੁਹਾਡੀ ਸੋ ਅਸੀਂ ਦੱਸੋ ਇੰਨਾਂ ਦੇ ਇਸ ਰਿਐਕਸ਼ਨ ਹੋਊਗਾ ਹੋ ਨਹੀਂ ਹੋਊਗਾ ਗਿਵ ਮੀ ਦਾ ਲਿਸਟ ਮਤਲਬ ਤੁਹਾਡੇ ਨੋਟੀਫਿਕੇਸ਼ਨ ਅਨਸਾਰ ਪੰਜਾਬੀ ਪੜਾਣੀ ਜ਼ਰੂਰੀ ਹੈ ਉਹ ਜ਼ਰੂਰੀ ਵੀ ਕਰ ਦਾਂਗੇ ਪਰ ਸਿੰਗਲ ਡੇਟੋ ਦੋ ਪੇਪਰ ਲੈ ਲੈਂਗੇ ਅਦਰ ਲੈਂਗੁਏਜ ਨੂੰ ਨਹੀਂ ਕਿਵੇਂ ਨੋਕੋ ਕਰੀ ਜੀ ਰੋਕੋ ਪੜੋ ਤੁਸੀਂ ਦੁਬਾਰਾ ਪ੍ਰਮੁੱਖ ਭਾਸ਼ਾ ਉਹ ਨਹੀਂ ਨਹੀਂ ਕਿਹਾ ਕਿ ਇਟਸ ਜਿਹੜਾ ਉਹਨੇ ਆਪਣੀ ਗਰੁੱਪ ਕੀਤੀ ਹੈ ਕਿ ਅਸੀਂ ਇਹਨਾਂ ਨੂੰ ਮੇਨ ਸਬਜੈਕਟ ਮੰਨਦੇ ਇਹਨਾਂ ਨੂੰ ਸੋ ਇਟ ਹੈਸ ਟੂ ਬੀ ਦਾ ਮੇਨ ਸਬਜੈਕਟ ਇਟ ਹੈਸ ਟੂ ਬੀ ਦਾ ਮੇਨ ਸਬਜੈਕਟ ਇਹ ਅਜੀਬ ਜਿਹੀ ਨੋਟੀਫਿਕੇਸ਼ਨ ਹਾਂਜੀ ਹੋਣੀ ਸਰ ਜਿਵੇਂ ਤੁਸੀਂ ਖਰਚਾ ਜਿਤਾਇਆ ਕਿ ਇਹ CBSE ICSE આਈਜੀਬੋਰਡ ਇਹ ਕੱਲੋਂ ਕੋਈ ਹੋਰ ਬੋਰਡ ਬਣ ਜਾਂਦਾ ਹੈ ਇਹ ਜਿਹੜਾ ਫਾਈਨ ਹੈ ਕੋਈ ਹੋਰ ਇਹ ਮੋਟਾ ਕਰ ਰਹੇ ਨੇ ਕਿ ਜੇ ਕੋਈ ਇਹੇ ਦੀ ਹਰਕਤ ਕਰ ਲਵੇ ਉਹ ਫਾਈਨ ਤਾਂ ਇੱਕ ਸਿਰਫ ਇੱਕ ਪੀਨਲ ਐਕਸ਼ਨ ਅਗੇਂਸਟ ਦਾ ਸਕੂਲ ਬਟ ਜਿਹੜਾ ਤੁਹਾਨੂੰ ਮੈਂ ਦੱਸਿਆ ਤੋ ਉਹਦਾ ਜਿਹੜਾ ਸਰਟੀਫਿਕੇਟ ਹੋਈ ਨਹੀਂ ਮੰਨਿਆ ਜਾਊਗਾ ਉਹ ਐਨਓਸੀ ਨਹੀਂ ਮੰਨਿਆ ਜਾਊਗਾ ਸਕੂਲ ਹੀ ਨਹੀਂ ਐਗਜ਼ਿਸਟ ਕਰੂਗਾ ਉਹ ਉਹਦੀ ਉਹਦੀ ਜਿਹੜੀ ਹੋਂਦ ਹੈ ਉਹੀ ਖਤਮ ਹੋ ਜੂਗੀ ਮੁੱਦਾ ਬਿਲਕੁਲ ਜਾਇਜ਼ ਹੈ ਪਰ ਜਿਹੜਾ ਸਟੂਡੈਂਟ ਦਾ ਨੁਕਸਾਨ ਨਾ ਹੋਵੇ ਉਸ ਚੀਜ਼ ਵੀ ਪਰਪਾਈ ਕਿਵੇਂ ਜਿੱਤੀਏਗੀ ਕਿਉਂਕਿ ਬਹੁਤ ਸਾਰੇ ਸਕੂਲ ਹੋਣਗੇ ਜਿਹੜੇ ਸ਼ਾਇਦ 10ਵੀਂ ਕਰਵਾ ਦਾਂਗੇ ਕੱਲ ਨੂੰ ਆਪਾਂ ਕਹਦਾਂਗੇ ਕਿ ਵੈਲਿਡ ਨਹੀਂ ਕਰੋ ਰੋਹਿਤ ਇਸ ਵਕਤ ਦੇਖੋ ਸਮਝੋ ਇਟਸ ਫਾਰ ਦਾ ਨੈਕਸਟ ਅਕੈਡੈਮਿਕ ਸੈਸ਼ਨ ਜੀ ਜੀ ਤੇ ਨੈਕਸਟ ਅਕੈਡੈਮਿਕ ਸੈਸ਼ਨ ਸ਼ੁਰੂ ਹੀ ਨਹੀਂ ਹੋਇਆ ਮੈਂ ਤੁਹਾਨੂੰ ਇਹ ਵੀ ਸ਼ੁਰੂਆਤ ਚੀ ਦੱਸਤਾ ਸੀ ਇਹ ਡਰਾਫਟ ਹੈ ਇਜ਼ ਅ 9 ਮਾਰਚ ਤੱਕ ਹੈ ਤੇ ਇਸ ਨੂੰ 100% ਅਸੀਂ ਦੇਖੋ ਇਟਸ ਅ ਸਟੇਟ ਸਬਜੈਕਟ ਤੇ ਇਹਨੂੰ 100% ਕਰਾਉਣ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ ਅਸੀਂ ਉਹਨੂੰ ਲੀਗਲ ਲੜਨਾ ਪਵੇ ਨੋਟੀਫਿਕੇਸ਼ਨ ਇਟ ਵਿਲ ਬੀ ਕਿਸੇ ਵੀ ਬੱਚੇ ਦੇ ਜਿਹੜਾ ਹੈ ਭਵਿੱਖ ਦਾ ਜਿਹੜਾ ਹੈ ਉਸ ਤੇ ਉੱਤੇ ਨੁਕਸਾਨ ਨਹੀਂ ਹੋਊਗਾ ਪਰ ਸਭ ਤੋਂ ਵੱਡੀ ਗੱਲ ਇਹ ਤੁਸੀਂ ਇਸ ਗੱਲ ਦੀ ਗੰਭੀਰਤਾ ਨੂੰ ਸਮਝੋ ਇਹ ਕੋਈ ਛੋਟੀ ਗੱਲ ਨਹੀਂ ਹੈ ਸਾਡੇ ਦੇਸ਼ ਜਿਹੜੀ ਸਾਡੇ ਦੇਸ਼ ਦੀ ਖੂਬਸੂਰਤੀ ਇਹ ਹੈ ਤੇ ਉਸ ਖੂਬਸੂਰਤੀ ਨੂੰ ਭਾਜਪਾ ਖਤਮ ਕਰਨਾ ਚਾਹੁੰਦੀ ਹੈ ਰੀਜਨਲ ਲੈਂਗੁਏਜਸ ਨੂੰ ਖਤਮ ਕਰਨਾ ਚਾਹੁੰਦੀ ਹੈ ਇੱਕ ਬੜਾ ਹੀ ਜਿਹੜਾ ਗੰਭੀਰ ਮੁੱਛ ਹੈ ਤੇ ਉਸ ਤੋਂ ਵੀ ਵੱਡੀ ਗੱਲ ਮੈਂ ਤੁਹਾਨੂੰ ਫੇਰ ਜਿਹੜਾ ਆ ਤੁਸੀਂ ਜਿਹੜਾ ਤੁਹਾਨੂੰ ਆ ਟਵੀਟ ਪੜਾਇਆ ਮੈਨੂੰ ਉਸ ਤੋਂ ਵੱਡੀ ਗੱਲ ਕਿਸੇ ਮੁੱਦੇ ਤੇ ਦੇ ਨਾਲ ਖੜ ਜਾਇਆ ਕਰਨ ਆ ਕੇ ਹੁਣ ਤਾਂ ਹੋਂਦ ਦੀ ਗੱਲ ਆ ਗਈ ਸੀ ਪੰਜਾਬੀ ਆਸਤੇ ਵੀ ਦੁਬਾਰਾ ਮੈਂ ਤੁਹਾਨੂੰ ਕਹਿੰਦਾ ਇੱਕ ਸੈਕਿੰਡ ਰੁਕੋ ਤੁਸੀਂ ਇੱਕ ਨਾਲੇ ਪਹਿਲਾਂ ਰੁਕੋ ਆ ਦੇਖੋ ਰੀਜਨਲ ਲੈਂਗੁਏਜਸ ਦਿਖਾਉਂਦੇ ਆ ਕਿੰਨੀਆਂ ਭਾਸ਼ਾਵਾਂ ਲਿਖੀਆਂ ਸੁਣੀ ਜਾਇਓ ਭਾਸ਼ਾਵਾਂ ਦੇ ਨਾਮ रीजनल एंड फॉरेन लैंग्वेजेस ग्रुप राई गुरुंग तमंग शैपरा फ्रेंच संस्कृत कम्युनिकेटिव, संस्कृत उर्दू बंगाली तमिल मराठी गुजराती मणिपुरी, उर्दू कोर्स बी टिबियन जर्मन भोटी तेलगू बोडो चैपनीज भूटिया स्पेनिश कश्मीरी मिजो भाषा मिलाऊ था आिखिया इन की तिखते ने ਬਿਨਾ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੁਐਸਚਨ ਵਾਲਿਆਂ ਵਿਰੁੱਧ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ ਇੱਕ ਛੋਟੀ ਜਹੀ ਕਲੈਰੀਕਲ ਮਿਸਟੇਕ ਇਹ ਥਿਸ ਇਜ਼ ਬੀਜਪੀ ਆ ਲਿਖ ਰਿਹਾ ਪੰਜਾਬ ਦੀ ਹੈ ਹਾਂ ਬੀਜਪੀ ਪੰਜਾਬ ਦਾ ਅਫੀਸ਼ਲ ਮੈਨੂੰ ਟੈਗ ਕੀਤਾ ਤਾਂ ਹੀ ਪਤਾ ਲੱਗਿਆ ਜੀ ਇੱਕ ਬੰਦਾ ਸਾਹਿਬ ਕਿੱਥੇ ਆ ਗਿਆ ਸੀ ਸੈਂਟਰ ਸਰਕਾਰ ਦਾ ਜੀ ਕਿ ਐਗਜ਼ਾਮ ਲੈ ਜਾਣਗੇ 8 ਤੱਕ ਵੀ ਜੀ ਉਹ ਕਿਉਂਕਿ ਬੱਚਿਆਂ ਨੂੰ ਤੇ ਅਜਾਣ ਕਰਤੇ ਨਾ ਹੋਣਾ ਕਿਉਂਕਿ ਸਰਕਾਰ ਇਸ ਲੈਵਲ ਤੇ ਤਾਂ ਲੈਂਦੀ ਐ ਪਰ ਫੇਲਪਾਸ ਦਾ ਕਨਸੈਪਟ ਨਹੀਂ ਐ ਮੈਂ ਤੁਹਾਨੂੰ ਫਿਰ ਮੈਂ ਨਹੀਂ ਦੇਖੋ ਜੀ ਸਟੇਟ এডੂਕੇਸ਼ਨ ਇਜ਼ ਅ ਸਟੇਟ ਸਬਜੈਕਟ ਅਸੀਂ ਜਿਵੇਂ ਇਸ ਸਾਲ ਤੋਂ ਤੁਹਾਨੂੰ ਦੱਸਦੀ ਐ ਕਿ ਪੰਜਵੀਂ ਦਾ ਜਿਹੜਾ ਬੋਰਡ ਹੈ ਉਹ ਹੁਣ ਉਹ ਪੰਜਾਬ ਬੋਰਡ ਇਮਤਿਹਾਨ ਨਹੀਂ ਲੈਂਦਾ ਉਹ ਅਸੀਂ ਆਪਣੀ ਐਸ ਸੀ ਆਰਟੀ ਜਿਹੜੀ ਹੈ ਸਾਡੀ ਕੁਐਸਚਨ ਪੇਪਰ ਆਲਦੋ ਅਸੀਂ ਰਿਜ਼ਲਟ ਮੋਨੀਟਰ ਕਰਦੇ ਆਂ ਸਾਡੀ ਜਿਹੜੀ ਹੈ ਇਟਸ ਆਰ ਡੋਮੇਨ ਤਿਆ ਸੀ ਉਸ ਆਪਣੇ ਡੋਮੇਨ ਦੇ ਉੱਤੇ ਕੰਮ ਕਰ ਰਹੇ ਆ ਉਹਦੇ ਵਿੱਚ ਬਾਰ ਬਾਰ ਕਿਸੇ ਸਿੱਧੇ ਢੰਗ ਨਾਲ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਨਹੀਂ ਤਾਂ ਹਰ ਚੀਜ਼ ਪੰਗਾ ਲੈਣਾ ਕਿਸੇ ਵੀ ਚੀਜ਼ ਪਰ ਇਹ ਜਿਹੜਾ ਇਹ ਮੁੱਦਾ ਇਹ ਹੈ ਵਿਦਿਆ ਸਿੱਖਿਆ ਇੱਕ ਇਦਾਂ ਦੀ ਗੱਲ ਹੈ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ ਇਹ ਵੀ ਚੀਜ਼ਾਂ ਮੈਨੂੰ ਆ ਕੇ ਬਟੌਰ ਐਜੂਕੇਸ਼ਨ ਮਿਨਿਸਟਰ ਪਤਾ ਲੱਗੀਆਂ ਕਿ ਇੱਕ ਮਾਤ੍ਰ ਭਾਸ਼ਾ ਦੀ ਇੰਪੋਰਟੈਂਸ ਸਿਰਫ ਇੱਕ ਸਬ ਇੱਕ ਸਿਰਫ ਕਲਚਰ ਹਿਸਟੋਰਿਕਲੀ ਨਹੀਂ ਹੈ ਚਾਈਲਡ ਸਾਈਕੋਲੋਜੀ ਇਹ ਕਹਿੰਦੀ ਹੈ आप सब, आ, कि आप सब न भी ਤੁਸੀਂ ਸਭ ਪੇਰੈਂਟਸ ਨੂੰ ਤੁਹਾਡੇ ਲਈ ਵੀ ਇਹ ਜਾਨਣਾ ਜ਼ਰੂਰੀ ਹੈ ਜਾਂ ਜਿੰਨੇ ਵੀ ਲੋਕ ਸੁਣ ਰਹੇ ਨੇ ਉਹ ਇਹ ਹੈ ਕਿ ਉਹ ਕਨਸੈਪਟ ਥੈਂਕ ਯੂ ਉਹ ਕਨਸੈਪਟ ਜੋ ਬੱਚੇ ਨੂੰ ਅਗਰ ਤੁਸੀਂ ਚਾਹਦੇ ਹੋ ਕਿ ਬੱਚਾ ਉਸ ਨੂੰ ਜ਼ਿੰਦਗੀ ਭਰ ਯਾਦ ਰੱਖੇ ਉਸ ਦੇ ਦਿਮਾਗ ਦੇ ਉੱਤੇ ਗਹਿਰੀ ਛਾਪ ਛੱਡ ਜਾਵੇ ਉਸ ਦੀ ਸਮਝ ਇਨਕਰੀਜ਼ ਹੋਵੇ ਤੁਹਾਨੂੰ ਉਹ ਕਨਸੈਪਟ ਪੰਜਾਬੀ ਚ ਸਮਝਾਉਣੇ ਚਾਹੀਏ ਮਾਤ ਪਾਸ਼ਾ ਜੋ ਵੀ ਉਹਦੀ ਮਾਤ ਪਾਸ਼ਾ ਜਿਸ ਦੇ ਮਾਤ ਪਾਸ਼ਾ ਦਾ ਮਤਲਬ ਕੀ ਹੋ ਗਿਆ ਜਿਸ ਦੇ ਵਿੱਚ ਆਪਾਂ ਉਹ ਆਪਣੇ ਪਹਿਲੇ ਅੱਖਰ ਬੋਲਨੇ ਸਿੱਖਦਾ ਜੋ ਘਰੇ ਬੋਲੀ ਜਾਵੇ ਤਾਂ ਉਸ ਦੇ ਉੱਤੇ ਜਿਹੜੀ ਉਹਦੀ ਸਮਝ ਉਹ ਵਾਦੀ ਹੈ ਸੋ ਚਰਚਸਿਅਸ ਮਾਤ ਭਾਸ਼ਾ ਨੂੰ ਹੀ ਖਤਮ ਕਰ ਰਹੇ ਉਹ ਵੀ ਦਸਵੀਂ ਅਰਗੀ ਜਮਾਤ ਦੇ ਵਿੱਚ ਤੇ ਸਿੰਪਲ ਮਤਲਬ ਹੈ ਕਿ ਤੁਸੀਂ ਤੁਹਾਡਾ ਜਿਹੜਾ ਮਕਸਦ ਸਿਰਫ ਪੰਜਾਬੀ ਪੰਜਾਬੀਅਤ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਹੈ ਤੁਸੀਂ ਇਹ ਚਾਹਦੇ ਹੋ ਕਿ ਦੇਸ਼ ਦੇ ਬੱਚੇ ਗਰੋ ਨਾ ਕਰਨ ਉਹ ਆਪਣਾ ਜਿੰਨਾ ਉਹਨਾਂ ਦੀ ਦਿਮਾਗ ਦੀ ਫੁਲ ਕਪੈਸਿਟੀ ਹੈ ਉੱਥੇ ਤੱਕ ਨਾ ਜਾਣ ਇਹ ਵੀ ਇੱਕ ਜਿਹੜਾ ਹੈ ਇਹ ਜਿਹੜਾ ਬੱਚਿਆਂ ਦੀ ਮਾਨਸਿਕ ਸਥਿਤੀ ਦੇ ਉੱਤੇ ਜਿਹੜਾ ਉਸਦੇ ਉਹਨਾਂ ਦੀ ਵਿੱਦਿਆ ਦੇ ਉੱਤੇ ਜਿਹੜਾ ਅਸਰ ਇਹ ਵੀ ਪਊਗਾ। ਬੈਂ ਸਰ ਇੱਕ ਤੁਸੀਂ ਸਾਈਕੋਲੋਜੀਕਲ ਟੈਸਟ ਜਦੋਂ ਕੋਈ ਕੁਝ ਫੈਸਲਾ ਲਿੱਤਾ ਸੀਗਾ ਸਾਈਕੋਲੋਜੀਕਲ ਟੈਸਟ ਹੋਣਾ ਹੋਏਗਾ ਬੱਚੇ ਦਾ ਉਹ ਕੀ ਹੈਗਾ ਤੁਹਾਨੂੰ ਦੱਸ। ਮੈਂ ਵੈਸੇ ਤਾਂ ਤੁਹਾਨੂੰ ਦੱਸੂਗਾ ਜੀ ਮੈਂ ਤਾਂ ਇਹ ਮੁੱਦਾ ਹੈ ਕਿ ਮੈਂ ਆਪ ਸਕਤੋਂ ਉਮੀਦ ਰੱਖਦਾ ਕਿ ਧੰਨਵਾਦ ਵੀ ਤੁਹਾਡਾ ਤੁਸੀਂ ਸਵੇਰ ਤੋਂ ਫਿਰ ਤੁਸੀਂ ਸਭ ਵੀ ਸਾਰੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਤੁਸੀਂ ਬਹੁਤ بلند ਆਵਾਜ਼ ਦੇ ਵਿੱਚ ਜਿਸ ਵੀ ਰਾਹੀਂ ਆਪਣੇ ਅਖਬਾਰਾਂ ਦੇ ਰਾਹੀਂ ਆਪਣੇ ਵੈਬ ਚੈਨਲ ਸੇ ਰਾਹੀਂ ਅ ਟਵੀਟ ਤੇ ਰਹੇ ਤੁਸੀਂ ਇਹ ਮੁੱਦਾ ਚੁੱਕਿਆ ਮੈਂ ਉਮੀਦ ਰੱਖਦਾ ਹਾਂ ਤੁਸੀਂ ਇਸ ਦੇ ਤੇ ਸਾਡੇ ਨਾਲ ਖੜੇ ਹੋ ਤੇ ਦੂਜੇ ਜਿਹੜਾ ਤੁਸੀਂ ਪੁੱਛਿਆ ਅਸੀਂ ਸਾਈਕੋਮੈਟ੍ਰਿਕ ਟੈਸਟ ਵੀ ਲੈ ਰਹੇ ਹਾਂ ਪਲੱਸ ਪੰਜਾਬ ਚ ਪਹਿਲੀ ਵਾਰੀ ਅਸੀਂ ਕੀ ਕੀਤਾ ਜਿੰਨੇ ਬੱਚੇ 12ਵੀਂ ਦਾ ਇਮਤਿਹਾਨ ਦੇ ਰਹੇ ਆ ਪੰਜਾਬ ਬੋਰਡ 'ਚ ਸੀਐਮ ਸਾਹਿਬ ਨੇ ਉਹਨਾਂ ਨੂੰ ਗੂਗਲ ਫਾਰਮ ਭੇਜਿਆ ਸਾਰੇ ਬੱਚਿਆਂ ਨੂੰ ਵਟਸਐਪ ਮੈਸੇਜ ਤੇ ਆਈਵੀਆਰ ਕਾਲਸ ਗਈਆਂ ਲਗਭਗ 1 ਲੱਖ 65 ਹਜ਼ਾਰ ਦੇ ਆਸ-ਪਾਸ ਬੱਚੇ ਇਸ ਸਾਲ ਦਾ ਜਿਹੜਾ ਬੋਰਡ ਦਾ ਐਗਜ਼ਾਮ ਦੇ ਰਹੇ ਆ ਉਨ੍ਹਾਂ ਦੇ ਵਿੱਚੋਂ ਸਵਾ ਲੱਖ ਬੱਚੇ ਨੇ ਰਿਪਲਾਈ ਕੀਤਾ ਉਸ ਗੂਗਲ ਫਾਰਮ ਨੂੰ ਗੂਗਲ ਫਾਰਮ ਹੈ ਕੀ ਇਹ ਉਸ ਦੇ ਵਿੱਚ ਬੱਚਿਆਂ ਨੇ ਪੁੱਛਿਆ ਕਿ ਅਸੀਂ ਤੁਹਾਡੇ ਤੋਂ ਇਹ ਜਾਨਣਾ ਚਾਹੁੰਦੇ ਹਾਂ ਕਿ ਤੁਹਾਡੇ 12ਵੀਂ ਤੋਂ ਇਮੀਡੀਏਟਲੀ ਬਾਅਦ ਤੁਹਾਡੇ ਪਲਾਨ ਕੀ ਹੈ ਤੁਸੀਂ ਗ੍ਰੈਜੂਏਸ਼ਨ ਵਾਸਤੇ ਜਾਣਾ ਚਾਹੁੰਦੇ ਹੋ ਤਾਂ ਕਿਹੜੇ ਕਾਲਜ ਜਾਣਾ ਚਾਹੁੰਦੇ ਹੋ ਪੰਜਾਬ ਜਾਣਾ ਚਾਹੁੰਦੇ ਹੋ ਪੰਜਾਬ ਤੋਂ ਬਾਹਰ ਜਾਣਾ ਚਾਹੁੰਦੇ ਹੋ ਦੇਸ਼ ਤੋਂ ਬਾਹਰ ਜਾਣਾ ਚਾਹੁੰਦੇ ਹੋ ਤੁਸੀਂ ਆਈਟੀਆਈ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਜੌਬ 'ਚ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਅਜੇ ਕੁਝ ਨਹੀਂ ਸੋਚਿਆ ਫਿਰ ਉਸ ਤੋਂ ਬਾਅਦ ਅੱਗੇ ਪੁੱਛਿਆ ਕਿ ਤੁਸੀਂ ਬੰਨਾ ਕੀ ਚਾਹੁੰਦੇ ਹੋ ਤੁਸੀਂ ਫੌਜ ਚ ਜਾਣਾ ਚਾਹੁੰਦੇ ਹੋ ਤੁਸੀਂ ਵਕੀਲ ਬੰਨਾ ਚਾਹੁੰਦੇ ਹੋ ਡਾਕਟਰ ਬੰਨਾ ਚਾਹੁੰਦੇ ਹੋ ਤਾਂ ਅਸੀਂ ਪੁੱਛੀ ਉਸ ਦੇ ਨਾਲ ਪਹਿਲੀ ਇਦਾਂ ਦਾ ਕਦੀ ਵੀ ਕਦੀ ਕੋਈ ਡਾਟਾ ਅਵੇਲੇਬਲ ਕਿਸੇ ਕੋਲ ਨਹੀਂ ਹੁਣ ਅਸੀਂ ਉਸ ਦੀ ਜਿਹੜੀ ਰੈਗੂਲਰ ਐਨਾਲਿਸਿਸ ਕਰ ਰਹੇ ਹੁਣ ਪੰਜਾਬ ਦੇ ਵਿੱਚ ਜੋ ਅਸੀਂ ਪਾਇਆ ਬੜਾ ਤੁਸੀਂ ਸਾਨੂੰ ਸੁਣ ਕੇ ਹੋਊਗਾ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਪਰਸੈਂਟੇਜ ਆਈ ਹੈ ਪੰਜਾਬ ਦੇ ਇਹੀ ਮੈਂ ਤੁਹਾਨੂੰ ਦੱਸ ਰਿਹਾ ਸੀ ਇਹ ਸਾਡੇ ਖੂਨ ਚ ਹੈ ਪੰਜਾਬ ਦੇ ਵਿੱਚ ਇਸ ਵਕਤ ਜੋ ਬੱਚੇ 12ਵੇਂ ਦੇ ਇਮਤਿਹਾਨ ਦੇ ਰਹੇ ਉਹਨਾਂ ਦੇ ਵਿੱਚੋਂ 20% ਬੱਚੇ ਜਾਂ ਫੌਜ ਜਾਂ ਪੁਲਿਸ ਜਾਣਾ ਚਾਹੁੰਦੇ ਆ ਜਾਂ ਆਰਮੀ ਜਾਂ ਪੁਲਿਸ ਨਾ ਹੁਣ ਇਸ ਅਸੀਂ ਕਿਉਂਕਿ ਹਾਇਰ ਐਜੂਕੇਸ਼ਨ ਵੀ ਮੇਰੇ ਕੋਲ ਹੈ ਟੈਕਨੀਕਲ ਐਜੂਕੇਸ਼ਨ ਵੀ ਵਿਭਾਗ ਮੇਰੇ ਕੋਲ ਹੈ ਤਾਂ ਸੀਐਮ ਸਾਹਿਬ ਇਹ ਚਾਹੁੰਦੇ ਆ ਅਸੀਂ ਉਹਨਾਂ ਨੂੰ ਮਾਹੌਲ ਮਹయ్యా ਕਰੇ ਚਾਹੇ ਉਹ ਅਸੀਂ ਪੰਜਾਬ ਪੁਲਿਸ ਨਾਲ ਵੀ ਗੱਲ ਕਰ ਰਹੇ ਆ ਆਰਮੀ ਕੈਂਟੋਨਮੈਂਟਸ ਨਾਲ ਵੀ ਗੱਲ ਕਰ ਰਹੇ ਕਿ ਇਮਤਿਹਾਨ ਤੋਂ ਬਾਅਦ ਉਹਨਾਂ ਨੂੰ ਕੁਝ ਸਮਾਂ ਪੁਲਸ ਲਾਈਨ ਦੇ ਵਿੱਚ ਯਾ ਆਰਮੀ ਕੈਂਟੋਨਮੈਂਟਸ ਤਾਂ ਕਿ ਅਸੀਂ ਉਹਨਾਂ ਨੂੰ ਕੀ ਬੈਸਟ ਜਿਹੜਾ ਮਾਹੌਲ ਹੈ ਸਾਡੇ ਕੋਲ ਸੀ ਪਾਈਟਸ ਹੈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਹੈ ਕਿ ਪੁਲਿਸ ਦੀ ਜਿਹੜੀ ਐਦਾਂ ਹੀ ਤੇ ਉਸ ਤੋਂ ਬਾਅਦ ਵੀ ਰੈਂਕਸ ਹੈ ਅਸੀਂ ਨਹੀਂ ਕਹਿੰਦੇ ਕਿ ਹਰ ਬੱਚਾ ਸਿਰਫ ਇਹ ਦੇਖੇ ਕਿ ਹਾਂ ਕਨਸਟੇਬਲ ਨੇ ਉਹਨਾਂ ਵਿੱਚੋਂ ਬਹੁਤ ਸਾਰੇ ਆਈਪੀਐਸ ਵੀ ਬੰਨਣਾ ਚਾਹੁੰਦੇ ਹਨ ਤਾਂ ਤੁਸੀਂ ਉਹਨਾਂ ਦਾ ਮਾਹੌਲ ਉਹਨਾਂ ਨੂੰ ਜਿਹੜਾ ਹੈ ਮੁਹੱਈਆ ਕਰਾਉਣ ਲਈ ਉਸ ਦੇ ਉੱਤੇ ਵਰਕ ਚੱਲ ਰਿਹਾ ਜਦੋਂ ਉਸ ਦੀ ਫਾਈਨਲ ਆਊਗਾ ਅਗਲੇ 5-7 ਦਿਨ ਦੇ ਵਿੱਚ ਮੈਂ ਸਾਪ ਸਭ ਦੇ ਨਾਲ ਸਾਂਝਾ ਕਰੂੰਗਾ ਇੱਕ ਬੜੀ ਨਵਿਕਲੀ ਪ੍ਰੈਕਟਿਸ ਹੈ ਤੇ ਮੈਨੂੰ ਲੱਗਦਾ ਉਸ ਦੇ ਨਾਲ ਬੱਚਿਆਂ ਨੂੰ ਵੀ ਕੰਫੀਡੈਂਸ ਆਇਆ ਕਿ ਪਹਿਲੀ ਵਾਰੀ ਸਾਡੇ ਨਾਲ ਸਰਕਾਰ ਜਿਹੜੀ ਹੈ ਉਹ ਪੁੱਛਿਆ ਤੇ ਖੜੀ ਹੈ ਤੇ ਸਾਨੂੰ ਵੀ ਐਜ਼ ਅ ਐਜ਼ ਅ ਮਿਨਿਸਟਰ ਸਾਨੂੰ ਵੀ ਪਤਾ ਲੱਗ ਰਿਹਾ ਕਿ ਬੱਚਿਆਂ ਦਾ ਇੰਟਰਸਟ ਕੀ ਹੈ ਅਸੀਂ ਉਦਾਂ ਦੇ ਕੋਰਸੇ ਵਧਾ ਦਈਏ ਅਸੀਂ ਉਦਾਂ ਦੇ ਜਿਹੜੇ ਇਨਟੇਕਸ ਹੈ ਆਪਣੀ ਯੂਨੀਵਰਸਿਟੀਆਂ ਆਪਣੇ ਕਾਲਜਿਸ ਉਹ ਵਾਲੇ ਅਸੀਂ ਪਿਛਲੇ ਸਾਲ ਵਿੱਚ ਵਿਧਾਈ ਵੀ ਹੈ ਤਾਂ ਹੀ ਅੱਜ ਸਰਕਾਰੀ ਕਾਲਜਾਂ 'ਚ ਇੱਕ ਕਾਰਨ ਤਾਂ ਇਹ ਵੀ ਹੋ ਸਕਦਾ ਬਹੁਤ ਸਾਰੇ ਕਹਿੰਦੇ ਹਾਂ ਜੀ ਕੈਨੇਡਾ ਬੰਤਾ ਇੱਕ ਕਾਰਨ ਇਹ ਵੀ ਹੈ ਕਿ ਪਹਿਲਾਂ ਕੀ ਹੁੰਦਾ ਸੀ ਅੱਜ ਤੁਸੀਂ ਕਿਸੇ ਵੀ ਪ੍ਰਾਈਵੇਟ ਯੂਨੀਵਰਸਿਟੀ ਚਲੇ ਜਾਓ ਤੁਹਾਨੂੰ ਉੱਥੇ 30-3000 ਬੱਚੇ ਮਿਲਣਗੇ ਤੁਸੀਂ ਉਸ ਦਾ ਪੁੱਛੋਗੇ ਕਾਰਨ ਕੀ ਹੈ ਕਾਰਨ ਕੀ ਹੈ ਕਿ ਉਹਨਾਂ ਦੇ ਕੋਲ ਪਾਵਰ ਹੈ ਸਰਕਾਰ ਕੋਲ ਵੀ ਸੀ ਕਿ ਵਰ ਪਹਿਲਾਂ ਕਿਸੇ ਨੇ ਕਰਨਾ ਹੀ ਨਹੀਂ ਚਾਹਿਆ ਕਿ ਜਿਹੜਾ ਕੋਰਸ ਦੇ ਵਿੱਚ ਬੱਚੇ ਸਭ ਤੋਂ ਵੱਧ ਆਣਾ ਚਾਹੁੰਦੇ ਆ ਉਸ ਦੀ ਜਿੰਨੀ ਮਰਜ਼ੀ ਸੀਟਾਂ ਰੱਖ ਦੇਣ ਸਰਕਾਰ ਦੇ ਵਿੱਚ ਕੀ ਹੁੰਦਾ ਸੀ ਅਸੀਂ ਕਹਿੰਦੇ ਹਾਂ ਜੀ ਗਵਰਨਮੈਂਟ ਕਾਲਜ ਮੋਹਾਲੀ ਹੈ ਪਰ ਸੀਟਾਂ 120 ਹੈ 120 ਤੋਂ ਬਾਅਦ 121 ਨੂੰ ਐਡਮਿਸ਼ਨ ਨਹੀਂ ਦੇਣੀ ਪਰ ਅਗਰ ਉੱਥੇ ਐ ਕੋਈ ਪ੍ਰਾਈਵੇਟ ਯੂਨੀਵਰਸਿਟੀ ਹੈ ਉੱਥੇ 120 ਨਹੀਂ ਉਹ 120 ਵੀ ਕਰ ਸਕਦੇ 12000 ਵੀ ਕਰ ਸਕਦੇ ਆ ਤਾਂ ਬੱਚੇ ਅਸੀਂ ਕਿੰਨਾ ਚੇਂਜ ਕੀਤਾ ਅਸੀਂ ਆ ਠੀਕ ਹੈ ਬੱਚੇ ਜੋ ਅਗਰ ਬੱਚੇ ਪੰਜਾਬ ਦੇ ਸਰਕਾਰੀ ਕਾਲਜਿਸ ਦੇ ਵਿੱਚੋਂ ਬੀ ਕਾਮ ਬੀਏ ਬੀਬੀਏ ਕਰਨਾ ਚਾਹੁੰਦੇ ਆ ਤਾਂ ਸੀਟਾਂ ਡਬਲ ਕਰੋ ਤਿੰਨ ਤਿੰਨ ਚਾਰ ਚਾਰ ਗੁਣਾ ਵੀ ਕੀਤੇ ਔਰ ਇਹਨਾਂ ਬੱਚੇ ਵੱਧ ਗਏ ਇਹ ਵੀ ਕਾਰਨ ਰਿਹਾ ਪਹਿਲਾਂ ਕਿਸੇ ਨੇ ਔਰ ਇਹ ਨਹੀਂ ਕੀਤੀ ਤੇ ਆਨਲਾਈਨ ਸਮੇਂ ਤੋਂ ਅਸੀਂ ਜਿਵੇਂ ਜਿਵੇਂ ਆ ਸਰਵੇ ਆ ਰਿਹਾ ਉਮੀਂ ਵਿੱਚ ਅਸੀਂ ਹੋਰ आईटीआई इस 28000 सीट सीगी जी 28000 कधी नी भरदी सी ਤੁਸੀਂ ਪਿਛਲਾ ਰਿਕਾਰਡ ਚੈੱਕ ਕਰ ਲਿਓ 80% ਪਹਿਲੇ ਸਾਲ 28000 ਨੂੰ 100% ਲੱਗੇਗੇ ਆਲਮੋਸਟ 98 97% ਕੁਛ ਆਈਟੀਆਂ ਇਦਾਂ ਹੀ ਬਣਾਉਂਦੇ ਆ ਜਿੱਥੇ ਕੁਛ ਹੈ ਹੀ ਨਹੀਂ ਆਸ-ਪਾਸ 97% ਇਸ ਸਾਲ ਉਹਨੂੰ 35000 ਤੱਕ ਸੀਟਾਂ ਵਧਾਤੀਆਂ ਤੇ ਫਿਰ 97% ਇਸ ਸਾਲ ਸਾਨੂੰ ਹਰ ਸਾਲ ਸੱਚ ਸਾਨੂੰ ਇਹ ਅਗਲੇ 2 ਸਾਲਾਂ 'ਚ 50000 ਤੱਕ ਲਿਕੇ ਜਾਣਾ ਤੁਸੀਂ ਉਹ ਕੋਰਸ ਜਿਹੜੇ ਪੁਰਾਣੇ ਕੋਰਸ ਅਜੇ ਤੱਕ ਵੀ ਜਿਹੜੇ ਕੋਰਸ ਜਿਵੇਂ ਟਾਈਪਰਾਈਟਰ ਖਤਮ ਹੋ ਚੁੱਕਿਆ ਜੀ ਕੌਣ ਟਾਈਪਰੇਟਰ ਵਰਤ ਰਿਹਾ ਅੱਜ ਤਾਂ ਹੁਣ AI ਦਾ ਜ਼ਮਾਨਾ ਆ ਚੁੱਕਿਆ ਹੁਣ ਤਾਂ ਜਿਹੜੀ ਮੋਬਾਈਲ ਟਾਈਪਿੰਗ ਵੀ ਖਤਮ ਹੋ ਗਈ ਜੀ ਬੋਲੋ ਤੇ ਟਾਈਪ ਕਰਦੇ ਤੇ ਅਸੀਂ ਟਾਈਪ ਹਨੇ ਕਦੀ ਕਿਸੇ ਨੇ ਗੌਰ ਹੀ ਨਹੀਂ ਕੀਤਾ ਤਾਂ ਅਸੀਂ ਉਹ 100% ਡਿਵੀਸ਼ਨ ਵੀ ਵਿਧਾਈਆ ਟੈਕਨੀਕਲ ਐਜੂਕੇਸ਼ਨ ਸੀਖਤਾ ਵੀ ਵਿਧਾਈਆ ਇਸ ਸਾਲ ਫਿਰ ਵਿਧਾਵਾਂਗੇ ਬਹੁਤ ਧੰਨਵਾਦ ਜੀ ਬਹੁਤ ਥੈਂਕ ਯੂ ਮੈਂ ਸਮ ਇੱਕ ਸਵਾਲ